20 ਸਾਲ ਦਾ ਨੌਜਵਾਨ ਜੰਮੂ ਦੇ ਵਿੱਚ ਦੁਸ਼ਮਣਾਂ ਦੇ ਨਾਲ ਟੱਕਰ ਲੈਂਦਾ ਹੋਇਆ ਸ਼ਹੀਦ ਹੋ ਜਾਂਦਾ।
ਛੋਟੀ ਤਾਂ ਉਮਰ ਹੈ, 20 22 20 ਕੁ ਸਾਲ ਦਾ ਬੱਚਾ। ਹੁਣ ਇੰਨੀ ਟ੍ਰੇਨਿੰਗ ਤਾਂ ਹੈ ਨਹੀਂ ਬੱਚਿਆਂ ਨੂੰ। ਜਿਹੜੇ ਪਹਿਲਾਂ ਵਾਲੇ ਬੱਚੇ ਭਰਤੀ ਹੋਏ ਆ, ਸਿਆਣੇ ਮੈਚੁਰ, ਉਹਨਾਂ ਨੂੰ ਸਾਰੀ ਨੌਲੇਜ ਹੈ। ਇਹਨੂੰ ਨੌਲੇਜ ਵੀ ਨਹੀਂ ਨਾ ਬੱਚਿਆਂ ਨੂੰ ਹਜੇ ਇੰਨੀ। ਵੇਖਿਆ ਨਹੀਂ ਸੀ ਜਾਂਦਾ। ਨਿੱਕੇ ਹੁੰਦੇ ਫੋਟੋ ਬੇਟੀ ਦੇ ਨਾਲ, ਵਕੀਲ ਹੈ ਬੇਟੀ ਮੇਰੀ ਹਾਈ ਕੋਰਟ ਦੀ, ਉਹਦੇ ਨਾਲ ਇੱਕ ਇੱਧਰ ਬੈਠਾ, ਇੱਕ ਇੱਧਰ ਬੈਠਾ। ਰੱਜ ਕੇ ਸੋਹਣਾ ਸੀ, ਬਹੁਤ ਜ਼ਿਆਦਾ ਸੋਹਣਾ ਸੀ।
ਦੂਜੇ ਸ਼ਹੀਦਾਂ ਦਾ ਮਾਨ ਸਨਮਾਨ ਹੁੰਦਾ ਸਰਕਾਰ ਵੱਲੋਂ, ਉਸੇ ਤਰ੍ਹਾਂ ਹੀ ਹੋਊਗਾ। ਤਾਂ ਕਰਤਾਰ ਸੰਧਵਾਂ ਆਇਆ ਸੀ, ਕੁਛ ਨਹੀਂ ਬੋਲ ਕੇ ਗਿਆ?
ਟੱਕਾ ਵੀ ਨਹੀਂ ਬੋਲਿਆ।
ਉਸ ਤੋਂ ਬਾਅਦ ਦੂਸਰੇ ਦਿਨ 10 ਵਜੇ ਫੋਨ ਆਇਆ, ਮੈਨੂੰ ਹੀ ਫੋਨ ਆਇਆ। ਉਹ ਕਹਿੰਦੇ ਵੀ ਆਕਾਸ਼ਦੀਪ ਸਿੰਘ ਦੇ ਤੁਸੀਂ ਫਾਦਰ ਬੋਲਦੇ? ਮੈਂ ਹਾਂਜੀ। ਕਹਿੰਦੇ ਅਗਨੀਵੀਰ ਚ? ਮੈਂ ਹਾਂਜੀ ਸਰ। ਤੇ ਕਹਿੰਦੇ ਉਹਨਾਂ ਦੀ ਮੌਤ ਹੋ ਗਈ।
ਸਿਰ 'ਚ ਗੋਲੀ ਲੱਗੀ ਸੀ, ਇੱਕ ਹੀ ਲੱਗੀ ਸੀ?
ਦੱਸਣ ਵੇਲੇ ਤਾਂ ਇੱਕ ਸੀ ਤੇ ਪਰ ਇਹਦੇ ਤਿੰਨ ਗੋਲੀਆਂ ਲੱਗੀਆਂ ਸਰ।
ਇਹ ਜਿਹੜੀ ਇਹ ਅਗਨੀਵੀਰ ਯੋਜਨਾ ਹੈ, ਇਹ ਰੱਦ ਕਰੋ, ਖਤਮ ਕਰੋ ਇਹਨੂੰ। ਸਿੱਧਾ ਡਾਇਰੈਕਟਲੀ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਭਰਤੀ ਕਰੋ, ਤਾਂ ਕਿ ਜਿਹੜਾ ਪਰਿਵਾਰ ਦਾ ਕੋਈ ਜੀ ਭਰਤੀ ਹੁੰਦਾ ਹੈ, ਜਦੋਂ ਵੀ ਉਹ ਕਿਤੇ ਰਿਟਾਇਰ ਹੋਊਗਾ, ਉਹਦੇ ਪਰਿਵਾਰ ਨੂੰ, ਉਹਨੂੰ ਆਪਦੀ ਜ਼ਿੰਦਗੀ ਦਾ ਗੁਜ਼ਾਰਾ ਹੋਊਗਾ। ਪਰ ਇਹ ਜਿਹੜੀ ਯੋਜਨਾ, ਇਹ ਬਹੁਤ ਮਾੜੀ ਯੋਜਨਾ, ਗਲਤ ਯੋਜਨਾ ਹੈ, ਜਿਹੜੀ ਕਿ ਨੌਜਵਾਨਾਂ ਦਾ ਸ਼ੋਸ਼ਣ ਕਰਨ ਵਾਸਤੇ ਹੈ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਅੱਜ ਅਸੀਂ ਪਹੁੰਚੇ ਹਾਂ ਚਹਿਲ ਪਿੰਡ ਦੇ ਵਿੱਚ, ਜ਼ਿਲ੍ਹਾ ਫਰੀਦਕੋਟ ਦਾ ਪਿੰਡ ਹੈ। ਬਹੁਤ ਦੁਖਦਾਈ ਖਬਰ ਹੈ। 20 ਸਾਲ ਦਾ ਨੌਜਵਾਨ ਜੰਮੂ ਦੇ ਵਿੱਚ ਦੁਸ਼ਮਣਾਂ ਦੇ ਨਾਲ ਟੱਕਰ ਲੈਂਦਾ ਹੋਇਆ, ਲੋਹਾ ਲੈਂਦਾ ਹੋਇਆ ਸ਼ਹੀਦ ਹੋ ਜਾਂਦਾ। ਇਸ ਪਰਿਵਾਰ ਦੇ ਘਰ ਵਿੱਚ ਪਹੁੰਚੇ ਹਾਂ ਤੇ ਸਾਡੇ ਨਾਲ ਪਰਿਵਾਰ ਹੈ ਤੇ ਗੱਲਬਾਤ ਕਰਦੇ ਹਾਂ। ਮਾਤਾ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਇਹ ਕੀ ਲੱਗਦਾ ਸੀ ਤੁਹਾਡਾ?
ਹਾਂਜੀ, ਇਹ ਜੀ ਮੇਰਾ ਪੋਤਰਾ ਸੀ ਜੀ। ਹਾਂਜੀ, ਮੇਰੇ ਭਤੀਜੇ ਦਾ ਪੁੱਤ ਸੀ ਜੀ।
ਭਤੀਜੇ ਦਾ ਪੁੱਤ ਸੀ?
ਹਾਂਜੀ।
ਕਿੰਨਾ ਚਿਰ ਹੋ ਗਿਆ ਸੀ ਇਹਨੂੰ ਜਾਣੀ ਕਿ ਭਰਤੀ ਹੋਏ ਨੂੰ?
2 ਸਾਲ ਹੋ ਗਏ ਸੀ।
2 ਸਾਲ ਹੋ ਗਏ।
ਹਾਂਜੀ।
ਪਹਿਲਾਂ ਕੋਈ ਗੱਲਬਾਤ, ਕਿੰਨੇ ਚਿਰ ਛੁੱਟੀ ਕੱਟ ਕੇ ਗਏ ਨੂੰ ਕਿੰਨਾ ਟਾਈਮ ਹੋ ਗਿਆ ਸੀ? ਪਤਾ ਨਹੀਂ ਕੁਛ ਜੀ। ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਅੰਦਰ ਬੈਠੇ ਮੈਂਬਰ ਜੀ ਉਹਨਾਂ ਦੇ।
ਨਹੀਂ, ਪਰਿਵਾਰ ਦੇ ਵਿੱਚ ਕਿੰਨੇ ਜੀ ਹੈ ਪਰਿਵਾਰ ਦੇ?
ਚਾਰ ਜੀ ਹੈ ਜੀ।
ਦੋ ਬੇਟੇ ਸੀਗੇ, ਇੱਕ ਸ਼ਹੀਦ ਹੋ ਗਏ ਤੇ ਇੱਕ ਮੰਮੀ ਤੇ ਡੈਡੀ ਹੈ ਤੇ ਇੱਕ ਛੋਟਾ ਮੁੰਡਾ, ਦਾਦੀ ਹੈ। ਹਾਂ, ਭੂਆ ਕੁੜੀਆਂ ਤਿੰਨੇ ਵਿਆਹੀਆਂ ਹੋਈਆਂ, ਭੂਆ ਤਿੰਨੇ ਵਿਆਹੀਆਂ ਸੀ। ਇੱਕੋ ਹੀ ਸੀਗਾ ਮੇਰਾ ਭਾਣਜਾ, ਮੇਰੇ ਭਾਣਜੇ ਦਾ ਮੇਰੀ ਭੈਣ ਦਾ ਪੋਤਾ ਸੀ ਦੋਹਤਾ। ਹਾਂਜੀ।
ਜਿਵੇਂ ਕਹਿੰਦੇ ਆ ਕਿ ਜਿਸ ਘਰੇ ਅੱਗ ਲੱਗੀ ਹੁੰਦੀ ਆ ਉਸ ਨੂੰ ਪਤਾ ਹੁੰਦਾ। ਲੋਕੀ ਕਹਿੰਦੇ ਕਿ ਜੰਗ ਹੈ, ਲੱਗਣੀ ਚਾਹੀਦੀ ਹੈ, ਪਰ ਲੋਕ ਕਹਿੰਦੇ ਸੀ ਨਹੀਂ, ਜੰਗ ਨਾਲ ਕੋਈ ਹੱਲ ਨਹੀਂ ਹੁੰਦਾ। ਪਰ ਲੜਾਈ ਤਾਂ ਕਹਿੰਦੇ ਕੁੱਤਿਆਂ ਦੀ ਮਾੜੀ ਆ। ਪਰ ਜਿਹਦਾ ਸ਼ਹੀਦ ਹੋ ਜਾਂਦਾ ਨੌਜਵਾਨ, ਜਿਹਦਾ ਇੱਕ ਗੱਭਰੂ ਜਵਾਨ ਪੁੱਤ ਚਲਾ ਜਾਂਦਾ, ਉਸ ਨੂੰ ਪਤਾ ਹੁੰਦਾ ਕਿ ਲੜਾਈ ਕੀ ਹੁੰਦੀ ਹੈ।
ਬੁਰਾ ਹਾਲ ਆ ਜੀ ਇਹਨਾਂ ਦਾ ਤਾਂ, ਕੋਈ ਹਾਲ ਨਹੀਂਗਾ ਮਾਂ ਪਿਓ ਦਾ, ਦਾਦੀ ਦਾ ਕੋਈ ਹਾਲ ਨਹੀਂ, ਸਾਡਾ ਵੀ ਕੋਈ ਹਾਲ ਨਹੀਂ। ਓਨਾ ਹੀ ਸਾਨੂੰ ਪਿਆਰਾ ਸੀਗਾ। ਹਾਂ।
ਜਿਵੇਂ ਲੋਕ ਕਹਿੰਦੇ ਸੀ ਨਾ ਕਿ ਜੰਗ ਲੱਗਣੀ ਚਾਹੀਦੀ ਆ।
ਜਿਹੜੇ ਤਾਂ ਜੋ ਵੱਡੀ ਉਮਰ ਵਾਲੇ ਸੀਗੇ, ਉਹ ਤਾਂ ਇਹਨਾਂ ਨੇ ਪਿੱਛੇ ਕਰਤੇ ਤੇ ਜਿਹੜੇ ਛੋਟੇ ਛੋਟੇ ਬੱਚੇ ਸੀ ਉਹ ਮੂਹਰੇ ਕਰਤੇ। ਇਹਨਾਂ ਨੇ ਠੀਕ ਨਹੀਂ ਕੀਤਾ ਇਹਨਾਂ ਨੇ, ਮੈਨੂੰ ਤਾਂ ਨਹੀਂ ਲੱਗਦਾ ਠੀਕ।
ਕਿੰਨਾ ਟਾਈਮ ਹੋ ਗਿਆ ਸੀ ਮਾਤਾ ਜੀ ਇਹਨਾਂ ਨੂੰ ਭਰਤੀ ਹੋਏ ਨੂੰ?
ਇਹ 2 ਕੁ ਸਾਲ ਹੋਏ ਸੀ ਪੁੱਤ।
2 ਸਾਲ ਹੋਏ ਸੀ।
ਹਾਂਜੀ, 2 ਕੁ ਸਾਲ ਹੀ ਹੋਏ ਸੀ।
ਤੁਸੀਂ ਇਹ ਗੱਲ ਕਰ ਰਹੇ ਸੀ ਵੀ ਵੱਡੀ ਉਮਰ ਦੇ ਪਿੱਛੇ ਹੋ ਗਏ, ਛੋਟੀ ਉਮਰ ਦੇ ਅੱਗੇ ਹੋ ਗਏ। ਇਹ ਗੱਲ ਕੌਣ ਦੱਸ, ਇਹ ਗੱਲ ਕਿੱਥੋਂ ਸੁਣ?
ਇਹ ਨੇ ਗੱਲ ਆਏ ਆ ਜੀ, ਤੇ ਹੁਣ ਆਪ ਨੂੰ ਵੀ ਪਤਾ ਲੱਗੀ ਜਾਂਦਾ, ਤੁਹਾਨੂੰ ਵੀ ਪਤਾ ਇਸ ਗੱਲ ਦਾ ਵੀ ਬੱਚੇ ਹਜੇ ਛੋਟੀ ਤਾਂ ਉਮਰ ਹੈ, 20 22 20 ਕੁ ਸਾਲ ਦਾ ਬੱਚਾ। ਹੁਣ ਇੰਨੀ ਟ੍ਰੇਨਿੰਗ ਤਾਂ ਹੈ ਨਹੀਂ ਬੱਚਿਆਂ ਨੂੰ। ਜਿਹੜੇ ਪਹਿਲਾਂ ਵਾਲੇ ਬੱਚੇ ਭਰਤੀ ਹੋਏ ਆ ਸਿਆਣੇ ਮੈਚੁਰ, ਉਹਨਾਂ ਨੂੰ ਸਾਰੀ ਨੌਲੇਜ ਹੈ। ਇਹਨੂੰ ਨੌਲੇਜ ਵੀ ਨਹੀਂ ਨਾ ਬੱਚਿਆਂ ਨੂੰ ਹਜੇ ਇੰਨੀ। ਇਹਨਾਂ ਨੂੰ ਹੁਣ ਇਹਨਾਂ ਨੇ ਮੂਹਰੇ ਕਰਤਾ। ਘਾਟਾ ਤਾਂ ਲੱਗਿਆ ਹੀ ਆ, ਪਰਿਵਾਰ ਨੂੰ ਵੀ ਘਾਟਾ ਲੱਗਿਆ, ਸਾਰਿਆਂ ਦਾ ਕੋਈ ਹਾਲ ਨਹੀਂ ਗਾ। ਸਾਰੇ ਪਰਿਵਾਰ ਦਾ, ਸਾਰੇ ਪਿੰਡ ਨੇ ਬਹੁਤ ਜ਼ਿਆਦਾ ਕੀਤਾ।
ਪਰਿਵਾਰ ਦੀਆਂ ਕਿੰਨੀਆਂ ਉਸ ਬੱਚੇ ਦੇ ਨਾਲ ਇਹ ਆਸਾਂ ਜਿਹੜੀਆਂ ਉਮੀਦਾਂ ਜੁੜੀਆਂ ਸੀ ਪਰਿਵਾਰ ਦੇ।
ਗਿਆ ਹੁਣ ਥੋੜੇ ਦਿਨ ਹੀ ਲਾ ਕੇ ਗਿਆ ਇੱਥੇ, 15 ਕੁ ਦਿਨ ਲਾ ਕੇ ਗਿਆ। ਐਂ ਤਾਂ ਪਤਾ ਹੀ ਨਹੀਂ ਸੀ ਵੀ ਆਹ ਕੁਛ ਹੋ ਜਾਊਗਾ। ਹੱਸਦਾ ਖੇਡਦਾ ਇਹਨਾਂ ਨੇ ਤੋਰਿਆ। ਜੇ ਇੰਨਾ ਪਤਾ ਹੁੰਦਾ ਤੇ ਚੱਲ ਹੋਰ ਕਰ ਲੈਂਦੇ, ਵੀ ਅਸੀਂ ਕਹਿ ਦਿੰਦੇ ਚੱਲ ਦਾਦੀ ਬਿਮਾਰ ਆ ਜਾਂ ਕੋਈ ਬਿਮਾਰ ਆ। ਘਾਟਾ ਤਾਂ ਲੱਗਾ ਹੀ ਹੈ। ਬੱਚੇ ਛੋਟੇ ਛੋਟੇ, ਦਿਨ ਰਾਤ ਭੁੱਲਣ ਵਾਲੀ ਤਾਂ ਗੱਲ ਹੀ ਹੈ ਨਹੀਂ ਗੀ ਕੋਈ ਵੀ।
ਨਹੀਂ ਭੁੱਲਿਆ ਜਾਂਦਾ।
ਨਹੀਂ ਭੁੱਲਿਆ ਜਾਂਦਾ, ਛੋਟੀ ਉਮਰ ਸੀ ਬੱਚੇ ਦੀ। ਦੂਜੇ ਦੇ ਵੀ ਇਹਨਾਂ ਨੇ ਆਹ ਹੁਣ ਸਾਈਨ ਜੇ ਕਰਵਾਏ ਸੀਗੇ, ਭਰਤੀ ਕਰਾਉਣਾ ਸੀ, ਹੁਣ ਨਹੀਂ ਕਰਾਉਂਦੇ। ਨਹੀਂ।
ਹੁਣ ਨਹੀਂ ਕਰਾਉਣਾ।
ਫਿਰ ਕੋਲੇ ਵੀ ਕੀ ਹੈ, ਕੋਲੇ ਰੱਖਾਂਗੇ ਹੁਣ, ਹੁਣ ਨਹੀਂ ਕਰਾਉਣਾ।
ਪਹਿਲਾਂ ਇਹ ਸੀ ਕਿ ਇੱਕ ਭਰਾ ਚਲਾ ਗਿਆ, ਹੁਣ ਮੈਂ
ਤਿਆਰ ਕਰਾਏ ਸੀ ਇਹਦੇ ਛੋਟੇ ਭਰਾ ਦੇ, ਬ੍ਰਦਰ ਦੇ ਛੋਟੇ ਦੇ, ਸਾਰਾ ਕੁਝ ਉਸੇ ਨੇ ਕਰਵਾਇਆ ਸੀ। ਹੋਰ ਵੀ ਮੁੰਡਾ ਇੱਕ ਭਰਤੀ ਕਰਾਤਾ ਸੀ ਉਹਨੇ, ਪਰ ਆਏ ਨਹੀਂ ਸੀ ਪਤਾ ਵੀ ਉਹਨੂੰ, ਆਏ ਨਹੀਂ ਸੀ ਪਤਾ ਮੇਰੇ ਨਾਲ ਆਹ ਕੁਛ ਹੋ ਜੂ।
ਮਾਤਾ ਜੀ, ਪੜ੍ਹਿਆ ਕਿੰਨੀ ਸੀ ਬੇਟਾ ਇਹ?
ਪਲੱਸ 2 ਕੀਤੀ ਸੀ।
ਪਲੱਸ 2 ਕੀਤੀ?
ਹਾਂਜੀ।
ਠੀਕ ਹੈ। ਤੇ ਪਲੱਸ 2 ਕਰਨ ਤੋਂ ਬਾਅਦ
ਬਾਕੀ ਉਹਦੀ ਮੰਮੀ ਨੂੰ ਪਤਾ ਹੈ ਜੀ। ਅਸੀਂ ਚੰਡੀਗੜ੍ਹ ਰਹਿੰਦੇ ਆ।
ਵੇਖੋ ਨਹੀਂ, ਦੁੱਖ ਤਾਂ ਪੂਰੇ ਜਾਣੀ ਕਿ ਸਾਡੇ ਏਰੀਏ ਨੂੰ ਹੋਇਆ, ਸਾਰੇ ਪੰਜਾਬ ਦੇ ਲੋਕਾਂ ਨੇ ਵੀ ਦੁੱਖ ਮਨਾਇਆ ਜਿਹੜਾ ਸਾਡਾ ਇੱਕ ਨੌਜਵਾਨ ਫੌਜ ਦਾ ਸ਼ਹੀਦ ਹੋ ਜਾਣਾ। ਦੁੱਖ ਤਾਂ ਸਾਰਿਆਂ ਨੂੰ ਆ, ਪਰਿਵਾਰ ਨੂੰ ਤਾਂ ਹੈਗਾ ਹੀ ਹੈਗਾ। ਹਾਂ,
ਨਗਰ ਨੂੰ ਹੀ ਆ, ਸਾਰੇ ਨਗਰ ਨੂੰ ਹੀ ਆ, ਹਰ ਇੱਕ ਨੂੰ। ਗੱਡੀਆਂ ਅੱਜ ਮੈਂ ਚੰਡੀਗੜ੍ਹ ਆਉਂਦੀ ਸੀ ਤੇ ਰਾਹ 'ਚ ਬੁੜੀਆਂ ਵੀ ਅੱਖਾਂ ਭਰ ਆਈਆਂ। ਅਸੀਂ ਤਾਂ ਚੱਲ ਸਾਡਾ ਤਾਂ ਖੂਨ ਸੀ, ਅਸੀਂ ਤਾਂ ਹੁਣ ਉਗਲਣਾ ਹੀ ਸੀ, ਤੇ ਰਾਹ 'ਚ ਵੀ ਬੁੜੀਆਂ ਰੋਂਦੀਆਂ ਸੀ।
ਇੱਕ ਬਹੁਤ ਜ਼ਿਆਦਾ ਸੋਹਣਾ ਸੁਨੱਖਾ ਵੀ ਬਹੁਤ ਜ਼ਿਆਦਾ ਸੀ।
ਜ਼ਿਆਦਾ ਰੱਜ ਕੇ ਸੋਹਣਾ ਸੀਗਾ, ਬਹੁਤ ਜ਼ਿਆਦਾ, ਵੇਖਿਆ ਨਹੀਂ ਸੀ ਜਾਂਦਾ। ਨਿੱਕੇ ਹੁੰਦੇ ਫੋਟੋ ਬੇਟੀ ਦੇ ਨਾਲ, ਵਕੀਲ ਹੈ ਬੇਟੀ ਮੇਰੀ ਹਾਈ ਕੋਰਟ ਦੀ, ਉਹਦੇ ਨਾਲ ਇੱਕ ਇੱਧਰ ਬੈਠਾ, ਇੱਕ ਇੱਧਰ ਬੈਠਾ। ਰੱਜ ਕੇ ਸੋਹਣਾ ਸੀ, ਬਹੁਤ ਜ਼ਿਆਦਾ ਸੋਹਣਾ ਸੀ। ਹਾਂ, ਆਗਿਆਕਾਰੀ ਬੱਚਾ ਸੀਗਾ, ਬਹੁਤ ਸਿਆਣਾ ਬੱਚਾ ਸੀ।
ਹੁਣ ਛੁੱਟੀ, ਜਦੋਂ ਛੁੱਟੀ ਕੱਟ ਕੇ ਗਿਆ ਜੀ ਇਹ, ਮਤਲਬ ਕਿੰਨੇ ਦਿਨ ਲਾ ਕੇ ਗਿਆ?
ਕੋਈ 15 ਕੁ ਦਿਨ ਦੱਸਦੇ ਆ ਜੀ।
ਤੁਸੀਂ ਅਗਨੀਵੀਰ ਨੂੰ ਕਿਵੇਂ ਦੇਖੋਗੇ, ਜਿਹੜੇ ਕਹਿੰਦੇ ਅਗਨੀਵੀਰ ਦੇ ਵਿੱਚ ਭਰਤੀ ਕਰਾਓ, 4 ਸਾਲ ਦਾ ਯਾਨੀ ਕਿ ਸਮਾਂ, 4 ਸਾਲ ਤੋਂ ਬਾਅਦ ਫਿਰ ਰਿਟਾਇਰਮੈਂਟ ਦਿੱਤੀ ਜਾਂਦੀ ਹੈ, ਇਹਨੂੰ ਕਿਵੇਂ ਦੇਖੋਗੇ? ਤੁਸੀਂ ਪੜ੍ਹੇ ਲਿਖੇ ਹੋ।
ਅਸੀਂ ਕੀ ਕਹਿ ਸਕਦੇ ਹਾਂ ਜੀ, ਸਰਕਾਰਾਂ ਦੇ ਕੰਮ ਕੀ ਕਰ ਸਕਦੇ ਅਸੀਂ ਤਾਂ। ਦੂਜੇ ਮੁੰਡੇ ਨੂੰ ਤਾਂ ਮੈਂ ਰੋਕਤਾ ਵੀ ਨਹੀਂ ਕਰਾਉਣਾ ਗਾ।
ਕੀ ਹੁਣ ਇੱਕ ਵਿਸ਼ਵਾਸ ਦਵਾਇਆ, ਜਿਵੇਂ ਦੂਜੇ ਸ਼ਹੀਦਾਂ ਦਾ ਮਾਨ ਸਨਮਾਨ ਹੁੰਦਾ ਸਰਕਾਰ ਵੱਲੋਂ, ਉਸੇ ਤਰ੍ਹਾਂ ਹੀ ਹੋਊਗਾ ਇਹ?
ਵੇਖੋ ਹੁਣ ਉਹ ਤਾਂ ਉਹਨਾਂ ਨੂੰ ਪਤਾ, ਆਪਾਂ ਤਾਂ ਕੀ ਕਹਿ ਸਕਦੇ ਹਾਂ।
ਨਹੀਂ, ਸਾਡੀ ਪੰਜਾਬ ਸਰਕਾਰ ਨੂੰ ਵੀ ਵੇਖੋ, ਜਿਵੇਂ ਦੂਜੇ ਸ਼ਹੀਦਾਂ ਨੂੰ ਮਾਨ ਸਨਮਾਨ ਦਿੱਤਾ ਜਾਂਦਾ, ਉਸੇ ਤਰ੍ਹਾਂ ਹੀ ਜਿਹੜਾ ਆਕਾਸ਼ਦੀਪ ਸ਼ਹੀਦ ਹੋਇਆ, ਇਹਨੂੰ ਵੀ ਉਸੇ ਤਰ੍ਹਾਂ, ਜਿਵੇਂ ਸਰਕਾਰ ਨੇ ਕਿਹਾ ਸੀ ਕਰੋੜ 2 ਕਰੋੜ ਦੀ ਗੱਲ ਕਰੀ ਸੀ ਵੀ ਸ਼ਹੀਦ ਦੇ ਪਰਿਵਾਰ ਨੂੰ ਦਿੱਤਾ ਜਾਊਗਾ, ਉਸੇ ਤਰ੍ਹਾਂ ਹੀ ਇਸ ਪਰਿਵਾਰ ਨੂੰ ਮਿਲਣਾ ਚਾਹੀਦਾ। ਪਰਿਵਾਰ ਦੇ ਕਿਸੇ ਜੀਅ ਨੂੰ ਪਿੱਛੇ ਨੌਕਰੀ ਵੀ ਮਿਲਣੀ ਚਾਹੀਦੀ ਹੈ, ਕਿਉਂਕਿ ਉਹ ਇੱਕ ਬੱਚਾ ਦੇਸ਼ ਦੀ ਰਾਖੀ ਕਰਦਾ ਹੋਇਆ, ਦੁਸ਼ਮਣਾਂ ਨਾਲ ਲੜਦਾ ਹੋਇਆ ਸ਼ਹੀਦ ਹੋ ਗਿਆ। ਪਰਿਵਾਰ ਦਾ ਪਿੱਛੇ ਸਰਕਾਰ ਨੇ ਖਿਆਲ ਰੱਖਣਾ ਹੁੰਦਾ। ਜੇ ਤੁਸੀਂ ਮੰਨਦੇ ਹੋ ਪਰਿਵਾਰ ਦੇ ਇੱਕ ਜੀਅ ਨੂੰ ਨੌਕਰੀ ਤਾਂ ਮਿਲਣੀ ਚਾਹੀਦੀ ਹੈ ਮਾਤਾ?
ਚਾਹੀਦੀ ਜੀ, ਜ਼ਰੂਰ ਚਾਹੀਦੀ ਹੈ, ਪਰ ਫੌਜ ਦੀ ਨਹੀਂ ਚਾਹੀਦੀ।
ਚਲੋ ਉਹ ਤਾਂ ਸਿਵਲ ਦੀ ਮਿਲ ਜੂ, ਪੰਜਾਬ ਸਰਕਾਰ ਨੇ ਦੇਣੀ ਹੁੰਦੀ ਹੈ।
ਹਾਂਜੀ, ਚਾਹੀਦੀ ਹੈ ਜ਼ਰੂਰ, ਕੋਈ ਸਹਾਇਤਾ ਵੀ ਚਾਹੀਦੀ ਹੈ। ਦਿਲ ਦਾ ਟੁਕੜਾ ਗਿਆ ਉਹਨਾਂ ਦਾ, ਤੇ ਉਹ ਤਾਂ ਉਹਨਾਂ ਨੇ ਸੋਚਣਾ ਨਾ, ਉਹਨਾਂ ਨੂੰ ਪਤਾ ਸਾਰਾ, ਆਪਾਂ ਕੀ ਕਹਿ ਸਕਦੇ। ਉਹਨਾਂ ਨੂੰ ਆਪ ਹੀ ਚਾਹੀਦਾ, ਦੱਸਿਆ ਤਾਂ ਜ਼ਰੂਰੀ ਥੋੜਾ ਉਹਨਾਂ ਨੂੰ, ਆਪਾਂ ਹਣਾ ਆਪ ਕਹਿਣਾ। ਆਪਦੇ ਤਾਂ ਲੱਗੀ ਆ ਹੁਣ ਸਾਰੇ ਪਰਿਵਾਰ ਦੇ, ਕੋਈ ਕਿਸੇ ਨੂੰ ਕੁਛ ਨਹੀਂ ਸੁੱਝਦਾ ਗਾ। ਬੁਰਾ ਹਾਲ ਆ ਮਾਂ ਦਾ, ਪਿਓ ਦਾ ਬੁਰਾ ਹਾਲ ਆ, ਰਿਸ਼ਤੇਦਾਰਾਂ ਦਾ ਬੁਰਾ ਹਾਲ।
ਮੈਂ ਦੰਦਲਾਂ ਪਈ ਜਾਂਦੀਆਂ ਰਾਤ ਦੇ, ਬੁਰਾ ਹਾਲ ਆ। ਰਾਤ ਦੋ ਵਾਰੀ ਹਸਪਤਾਲ ਲੈ ਕੇ ਗਏ, 12 ਵਜੇ ਲਿਆਏ, ਫਿਰ ਲੈ ਕੇ ਗਏ।
ਕਿ ਸੁਭਾਅ ਕਿਹੋ ਜਿਹਾ ਸੀ ਮੁੰਡੇ ਦਾ?
ਬੜਾ ਚੰਗਾ ਜੀ, ਬੜਾ ਨੇਕ ਬੱਚਾ ਸੀ ਜੀ, ਐਡਾ ਚੰਗਾ ਸੁਭਾਅ ਸੀਗਾ, ਬਹੁਤ ਜ਼ਿਆਦਾ ਜੀ, ਐਡਾ ਚੰਗਾ ਸੀ।
ਤੁਹਾਡਾ ਭਤੀਜਾ ਲੱਗਦਾ ਸੀ?
ਹਾਂਜੀ। ਭਰਾ।
ਇੱਥੇ ਰਹਿੰਦੇ ਹੋ?
ਨਹੀਂ, ਇਹ ਰਹਿੰਦੇ ਪਿੰਡ ਹੀ ਆ, ਹੈ ਇੱਕੇ ਪਰਿਵਾਰ ਚੋਂ ਹੀ ਆ ਸਾਰੇ, ਹਾਂਜੀ।
ਇੱਥੇ ਫਿਰ ਖੇਤ ਆਏ ਨੂੰ ਕਿੰਨਾ ਕੁ ਟਾਈਮ ਹੋ ਗਿਆ ਸੀ?
ਇਹਨਾਂ ਨੂੰ ਹੋ ਗਏ ਜੀ 2-2.5 ਸਾਲ ਆਏ।
2-2.5 ਸਾਲ।
ਹਾਂਜੀ।
ਆ ਬਸ ਖੇਤ ਆ ਗਏ ਸੀ, ਪਹਿਲਾਂ ਪਿੰਡ ਰਹਿੰਦੇ ਸੀਗੇ, ਫਿਰ ਇਹ ਇੱਥੇ ਖੇਤ ਪਾ ਲਿਆ ਇਹਨਾਂ ਨੇ ਵੀ ਚੱਲ ਕੋਲੇ ਸਾਰਾ ਕੁਝ ਸੌਖਾ ਹੋ ਜਾਂਦਾ। ਡੈਡੀ ਇਹਦੇ ਨੂੰ, ਮੇਰਾ ਭਾਣਜਾ ਹੀ ਆ ਸਕਾ, ਮੁੰਡੇ ਦਾ ਡੈਡੀ ਜਿਹੜਾ ਸਕਾ ਭਾਣਜਾ ਮੇਰਾ, ਵੀ ਚੱਲ ਕੋਲੇ ਨੇੜੇ ਸੌਖਾ ਤੇ ਬਸ ਠੀਕ ਹੀ ਆ। ਹੁਣ ਤਾਂ ਬੋਲ ਨਹੀਂ ਸਕਦੇ ਕੁਛ ਵੀ।
ਮੌਤ ਦਾ ਤਾਂ ਪਤਾ ਨਹੀਂ ਹੁੰਦਾ ਮਾਤਾ, ਕਦੇ ਮੌਤ ਕਦੋਂ ਤੇ ਕਿੱਥੇ ਆ ਜਾਣੀ ਹੈ।
ਪਿਆਰਾ, ਐਡਾ ਪਿਆਰਾ ਮੁੰਡਾ ਸੀ, ਕੋਈ ਅੰਤ ਨਹੀਂ ਸੀ। ਬਾਹਲੇ ਬੱਚੇ ਸਿਆਣੇ, ਪਰਿਵਾਰ ਹੀ ਸਾਰਾ ਸਿਆਣਾ, ਕਿਸੇ ਦੀ ਵਧਮੀ ਨਹੀਂ ਘਟਮੀ ਨਹੀਂ। ਆਹ ਵੱਟੇ ਜਿਹੜੇ ਪਰਮਾਤਮਾ ਨੇ ਲਾਤੇ ਆ, ਨਹੀਂ ਝੱਲੇ ਜਾਣੇ, ਸਾਰੀ ਉਮਰ ਨਹੀਂ ਭੁੱਲਣਾ। ਉਹ ਵੇਖੋ ਅੰਦਰ ਫੋਟੋਆਂ ਲੱਗੀਆਂ ਉਹਦੀਆਂ ਬੱਚੇ ਦੀਆਂ, ਵੇਖ ਵੇਖ ਦਿਲ ਕੁਛ ਕਹਿ ਨਹੀਂ।
ਦੂਜੇ ਨੂੰ ਵੀ ਕਹਿੰਦਾ ਸੀ ਤੈਨੂੰ ਵੀ ਭਰਤੀ ਕਰਾਉਂਗਾ, ਤੂੰ ਕਾਗਜ਼ ਕਰ ਲਾ ਹਨਾ।
ਕਰਕੇ ਗਿਆ ਕਾਗਜ਼ ਸਾਰੇ ਤਿਆਰ, ਸਾਰਾ ਕੁਝ ਤਿਆਰ ਕਰਕੇ, ਇੱਕ ਸਿਰਫ ਸਾਈਨ ਰਹਿ ਗਏ ਸੀਗੇ, ਪਰ ਨਹੀਂ ਕਰਾਉਣਾ ਸਾਰੇ ਕਹਿੰਦੇ। ਹਾਂ, ਧੱਕਾ ਬਹੁਤ ਵੱਡਾ ਲੱਗ ਗਿਆ।
ਹੁਣ ਪਰਿਵਾਰ ਨੇ ਕਿਹਾ ਤਾਂ ਸਾਡੇ ਕੋਲ ਇੱਕ ਤਾਂ ਬੱਚਾ ਰਹਿ ਗਿਆ।
ਬੁਰਾ ਹਾਲ ਆ। ਅਸੀਂ ਕਹਿੰਦੇ ਆ।
ਬਾਪੂ ਜੀ, ਤੁਹਾਡਾ ਕੀ ਲੱਗਦਾ ਜਿਹੜਾ ਮੁੰਡਾ ਸ਼ਹੀਦ ਹੋ ਗਿਆ ਆਕਾਸ਼ਦੀਪ?
ਸਾਡੇ ਤਾਂ ਜੀ ਮਤਲਬ ਪਿੰਡ ਤੌਰ ਦੇ ਉੱਤੇ ਨਾ ਸਾਡੇ ਤਾਂ ਪੋਤਰਿਆਂ ਦੀ ਥਾਂ ਲੱਗਦਾ ਸੀ। ਮਤਲਬ ਆਮ ਜਿਵੇਂ ਆਪਾਂ ਪਿੰਡਾਂ ਦੇ ਵਿੱਚ ਕੋਈ ਤਾਇਆ ਕੋਈ ਚਾਚਾ ਕਹਿ ਦਿੰਦੇ ਆ, ਠੀਕ ਹੈ, ਇਹ ਉਹਨਾਂ ਦਾ ਫਾਦਰ ਹੈ, ਆਪਣਾ ਪਿਤਾ ਜੀ ਹੈ, ਇਹ ਕਹੇ ਇਹਦੇ ਚਾਚੇ ਲੱਗਦੇ ਆ ਪਿੰਡ ਚੋਂ। ਮਤਲਬ ਸਾਡਾ ਨੇੜਤਾ ਸਕੇ ਕੋਈ ਨਹੀਂ, ਐਵੇਂ ਤੋਂ ਝੂਠ ਮਾਰ ਕੇ ਤੇ ਉਹ ਰਹਿੰਦੇ ਅਸੀਂ ਸਕਿਆਂ ਨਾਲੋਂ ਵੱਧ ਹੈ, ਠੀਕ ਹੈ ਨਾ। ਪਰ ਅਸੀਂ ਅੱਜ ਕਹਿੰਦੇ ਹਾਂ ਵੀ ਕੁੱਲ ਮਿਲਾ ਕੇ ਇਹਨਾਂ ਨਾਲ ਬਹੁਤ ਧੱਕਾ ਹੋਇਆ ਤੇ ਜੋ ਵੀ ਕੋਈ ਸਰਕਾਰ ਦਾ ਫਰਜ਼ ਬਣਦਾ ਇਹਨਾਂ ਨੂੰ ਕੋਈ ਨਾ ਕੋਈ ਸਹਾਇਤਾ ਦੇਣੀ ਚਾਹੀਦੀ ਹੈ।
ਹਾਂ, ਇੱਕ ਤਾਂ ਬੱਚਾ ਬਹੁਤ ਜ਼ਿਆਦਾ ਛੋਟੀ ਉਮਰ ਦਾ ਸੀ ਤੇ ਇੱਕ ਜੇ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵੀ ਕੋਈ ਬੜਾ ਤਕੜਾ ਨਹੀਂ, ਚਲੋ ਤਕੜਾ ਵੀ ਹੋਵੇ, ਚਾਹੋ ਜਿਹੜਾ ਸ਼ਹੀਦਾਂ ਦਾ ਮਾਨ ਸਨਮਾਨ ਬਣਦਾ, ਕਿਉਂਕਿ ਉਹ ਦੇਸ਼ ਦੀ ਖਾਤਰ ਸ਼ਹੀਦ ਹੋਇਆ, ਦੇਸ਼ ਦੀ ਖਾਤਰ ਦੁਸ਼ਮਣਾਂ ਨਾਲ ਲੜਦਾ ਸ਼ਹੀਦ ਹੋ ਗਿਆ, ਕੋਈ ਆਪਦੇ ਕੰਮ ਖਾਤਰ ਤਾਂ ਸ਼ਹੀਦ ਨਹੀਂ ਹੋਇਆ।
ਹਾਂ, ਛੋਟੀ ਉਮਰ ਸੀ, ਲਵੀ ਉਮਰ ਸੀ। ਨਾ ਜੀ, ਹਾਂਜੀ ਹਾਂਜੀ, ਉਹ ਹੱਕ ਬਣਦਾ ਹੋਇਆ ਹੋਇਆ ਜੀ, ਇਹਦੇ ਲੜਦਾ ਸ਼ਹੀਦ ਹੋਇਆ। ਨਹੀਂ ਹੋਈ ਨਹੀਂ
ਪਰ ਸਰਕਾਰ ਜਿਵੇਂ ਦੂਜੇ ਸ਼ਹੀਦਾਂ ਨੂੰ ਮਾਨ ਸਨਮਾਨ ਦਿੰਦੀ ਹੈ, ਉਸੇ ਤਰ੍ਹਾਂ ਹੀ ਇਹਨਾਂ ਨੂੰ ਮਾਨ ਸਨਮਾਨ ਮਿਲਣਾ ਚਾਹੀਦਾ।
ਦਿੰਦੀ, ਹੱਕ ਬਣਦਾ ਮਿਲਣਾ ਚਾਹੀਦਾ, ਜ਼ਰੂਰੀ ਮਿਲਣਾ ਚਾਹੀਦਾ ਜੀ। ਅਸੀਂ ਤਾਂ ਇਹ ਬੇਨਤੀ ਕਰਦੇ ਹਾਂ ਸਰਕਾਰ ਅੱਗੇ ਵੀ ਇਹਨਾਂ ਨੂੰ ਦੇਣਾ ਚਾਹੀਦਾ, ਠੀਕ ਹੈ ਨਾ। ਅੱਗੇ ਅਗਾਂਹ ਉਹਦੀ ਸਰਕਾਰ ਦੀ ਮਰਜ਼ੀ ਹੈ।
ਬਾਪੂ ਜੀ, ਜੇ ਗੱਲ ਕਰੀਏ ਆਪਾਂ ਜਿਵੇਂ ਹੁਣ ਇੱਥੇ ਸਰਕਾਰ ਤਾਂ ਆਪਣੇ ਘਰੇ ਹੀ ਬੈਠੀ ਹੈ, ਇੱਥੇ ਤੁਹਾਡੇ 2 ਕਿਲੋਮੀਟਰ ਤੇ ਹੀ ਬੈਠੀ ਹੈ, ਉਹਨਾਂ ਨੂੰ ਇਸ ਪਤਾ ਵੀ ਹੈਗਾ, ਤੇ ਕੀ ਉਹਨਾਂ ਵੱਲੋਂ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ ਹੈ?
ਹਾਂਜੀ, ਨਹੀਂ ਸਾਨੂੰ ਭਾਸ਼ਣ ਦਵਾਏ ਦਾ ਤਾਂ ਫਿਰ ਅਸੀਂ ਤਾਂ ਜੀ ਹੁਣ ਬੋਲਦੇ ਤਾਂ ਉਹਨਾਂ ਨੇ ਆਖਣਾ ਸਾਡੇ ਬਰਖਲਾਫ ਬੋਲਦੇ ਆ, ਸਾਡੇ ਨਾਲ ਵੱਟ ਦੇ ਨਾਲ ਸਾਰਾ ਕੁਝ।
ਤੇ
ਇਹ ਬੰਦੇ ਨੇ ਉਹਦੀ ਇੰਨੀ ਮਦਦ ਕੀਤੀ ਹੈ ਤੇ ਉਹ ਇੱਕ ਬਿਆਨ ਵੀ ਨਹੀਂ ਦੇ ਕੇ ਗਿਆ। ਇੱਕ ਕਰਤਾਰ ਸਿੰਘ ਹਾਂਜੀ ਹਾਂਜੀ, ਕੁਝ ਡੱਕਾ ਵੀ ਨਹੀਂ ਬੋਲਿਆ ਜੀ।
ਕੁਲਤਾਰ ਸੰਧਵਾਂ ਆਇਆ ਸੀ, ਕੁਛ ਨਹੀਂ ਬੋਲ ਕੇ ਗਿਆ,
ਅਸੀਂ ਕਹੀਏ ਉਹ ਐਂ, ਅਸੀਂ ਤਾਂ ਇੰਨਾ ਕਹਿੰਦਾ ਮੈਨੂੰ ਮੂੰਹ ਸੁਣਿਆ ਹੋਣਾ ਵੀ ਉਹ ਮਾੜਾ ਆਇਆ ਵੀ ਇਹ ਤੇਰੇ ਨਾਲ ਐਂ।
ਐ ਵੀ ਨਹੀਂ ਕਿਹਾ ਉਹਨੇ।
ਮੈਂ ਤਾਂ ਇਹ ਵੀ ਨਹੀਂ ਸੁਣਿਆ, ਮੈਂ ਤੈਨੂੰ ਝੂਠ ਮਾਰਾਂ, ਕੋਲੇ ਰਹੇ, ਇਹ ਨਹੀਂ ਗੱਲ ਕੋਈ। ਤੇ ਹੋਰ ਤਾਂ ਉਹਨੇ ਆਖਣਾ ਕਿ ਮੈਂ ਤੈਨੂੰ ਆਹ ਦਵਾਉਣਾ ਉਹ ਦਵਾਉਣਾ, ਉਹਦਾ ਫਰਜ਼ ਤਾਂ ਬਣਦਾ ਹੀ ਨਾ ਵੀ ਕੋਈ ਗੱਲ ਨਹੀਂ।
ਸਪੀਕਰ ਹੈ, ਸਪੀਕਰ ਹੈ ਸਾਨੂੰ।
ਹਾਂ, ਸਪੀਕਰ ਹੈ।
ਸਰਕਾਰ ਨਾਲੇ ਤੁਹਾਡੇ ਤੋਂ 3 ਕਿਲੋਮੀਟਰ ਦੂਰ ਤੇ ਸਰਕਾਰ।
ਨਹੀਂ, 3 ਕਿਲੋਮੀਟਰ ਤੱਕ ਕਿਧਰੇ ਦੂਰ ਹੈ, ਸਾਡੀ ਵੱਟ ਨਾਲ ਵੱਟ ਸਾਡੀ ਸਾਂਝੀ ਹੈ ਜਮਾਂ।
ਜੀ
ਇਹ ਨਹੀਂ ਗੱਲ ਅਸੀਂ ਕੋਈ ਵਿਆਹ ਸ਼ਾਦੀ ਉਹਨਾਂ ਨਾਲ ਭਰੱਪੇ ਦੇ ਉੱਤੇ ਵਰਤਦੇ ਹਾਂ।
ਜੀ ਜੀ ਜੀ
ਐ ਨਹੀਂ ਗੱਲ ਵੀ ਕੋਈ ਹੁਣ MLA ਬਣ ਗਿਆ ਤਾਂ ਹੁਣ ਵਰਤਦੇ ਉਹਨਾਂ ਨਾਲ, ਪਹਿਲਾਂ ਸ਼ੁਰੂ ਤੋਂ ਇਹਨਾਂ ਦੇ ਪਿਓ ਦਾਦੇ ਤੋਂ ਲਾ ਕੇ।
ਜੀ ਜੀ ਜੀ।
ਹਾਂ, ਪਰਿਵਾਰ ਆ ਸਾਡਾ ਆਪਦਾ, ਪਰ ਨਹੀਂ ਉਹਨੇ ਅੱਜ ਕੋਈ ਬਿਆਨ ਨਹੀਂ ਦਿੱਤਾ, ਉਹਦੇ ਤੇ ਬਹੁਤ ਮਾੜੀ ਗੱਲ ਹੈ।
ਹੱਕ ਬਣਦਾ ਸੀ ਪਰਿਵਾਰ ਨੂੰ ਦਿਲਾਸਾ ਦਿੰਦਾ, ਪਰਿਵਾਰ ਨੂੰ ਕਹਿੰਦਾ ਵੀ ਮੈਂ ਤੁਹਾਡੇ ਨਾਲ ਹੈ।
ਕੋਈ ਆਪਾਂ ਉਹਦੀ ਕੋਈ ਚੁਗਲੀ ਨਹੀਂ ਕਰਦੇ, ਨਿੰਦਿਆ ਨਹੀਂ ਕਰਦੇ, ਪਰ ਉਹਨੇ ਮਾੜਾ ਕੰਮ ਕੀਤਾ, ਉਹਦਾ ਫਰਜ਼ ਬਣਦਾ ਸੀ ਬਹਾ ਕੇ ਨਾ ਸਾਰਿਆਂ ਨੂੰ ਕਹਿੰਦਾ ਸਿਰ 'ਤੇ ਕੋਈ ਗੱਲ ਨਹੀਂ ਬਈ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਨਹੀਂ ਉਹਨੇ ਕੋਈ ਬਿਆਨ ਨਹੀਂ ਦਿੱਤਾ।
ਪਰਿਵਾਰ ਦੇ ਇੱਕ ਜੀ ਨੂੰ ਨੌਕਰੀ ਦੇਣ ਦਾ ਵੀ ਕਹਿਣ ਦਾ ਬਣਦਾ ਸੀ ਵੀ ਮੈਂ ਨੌਕਰੀ ਦਵਾਊਂਗਾ, ਸਾਡੀ ਸਰਕਾਰ ਹੈ, ਮੈਂ ਸਰਕਾਰ ਦੇ ਵਿੱਚ ਹੈ, ਸਪੀਕਰ ਹੈ ਤੇ ਮੈਂ ਤੁਹਾਨੂੰ ਨੌਕਰੀ ਜ਼ਰੂਰ ਦਵਾਊਂਗਾ।
ਨਾ ਜਾਇਜ਼ ਜਾਇਜ਼ ਬਣਦਾ, ਜਾਇਜ਼।
ਪਰ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਚਾਹੀਦਾ ਸੀ ਜਿਹੜਾ ਪਰਿਵਾਰ ਦਾ ਯਾਨੀ ਕਿ ਅੱਜ ਲੱਕ ਟੁੱਟ ਗਿਆ।
ਹਾਂ, ਉਹ ਅੱਗੇ ਦਾ ਕਰਮ ਸੀ ਲੱਗ ਤੋਂ ਇਹਦੇ ਕੋਈ ਸ਼ੱਕ ਨਹੀਂ ਜੀ, ਪਰ ਨਹੀਂ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ ਇਸ ਗੱਲ ਦਾ। ਇਸ ਗੱਲ 'ਤੇ ਅਸੀਂ ਉਹਦੇ 'ਤੇ ਪੂਰੇ ਨਾਰਾਜ਼ ਹਾਂ ਵੀ ਉਹਦਾ ਫਰਜ਼ ਬਣਦਾ ਸੀ। ਚਲੋ ਮਿਲਣੀ ਨਾ ਮਿਲਣੀ ਤਾਂ ਅੱਗੇ ਇਹਨਾਂ ਦੇ ਕਰਮ ਹੈ ਨਾ, ਤੇ ਪਰ ਕੋਈ ਉਹਦਾ ਹੱਕ ਤਾਂ ਬਣਦਾ ਹੀ ਨਾ ਕਹਿਣਾ।
ਮਤਲਬ ਕਿਤੇ ਨਾ ਕਿਤੇ ਸਰਕਾਰ ਦੀ ਗੱਲ ਕਰਦੇ ਹਾਂ ਆਪਾਂ, ਇਹਦਾ ਤੁਸੀਂ ਕਹਿੰਦੇ ਹੋ ਕਿ ਬਾਈ ਤਾਂ ਪਾਰਟੀ ਦੇ ਵਿੱਚ ਵੀ ਕੰਮ ਕਰਿਆ, ਮੋਢੇ ਨਾਲ ਮੋਢਾ ਲਾ ਕੇ ਵੀ ਖੜਿਆ, ਉਹ ਤਾਂ ਸਰਕਾਰ ਦੀ ਵੈਸੇ ਹੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ ਹਾਂਜੀ, ਉਹ ਪੂਰੀ ਬਣਦੀ, ਪੂਰੀ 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 ਬਣਦੀ ਸੀ, ਇਹ ਨਹੀਂ ਗੱਲ ਕੋਈ ਨਹੀਂ।
ਹੂੰ
ਅਸੀਂ ਇਸ ਗੱਲ ਦੇ ਇਹਦੇ ਨਾਲ ਖੜ੍ਹੇ ਹਾਂ ਵੀ ਮਤਲਬ ਉਹਨੇ ਕੁਲਤਾਰ ਨੇ ਕੋਈ ਬਿਆਨ ਨਹੀਂ ਇਹ ਜਿਹਾ ਦਿੱਤਾ, ਪਰ ਉਹਨੇ ਮਾੜਾ ਕੀਤਾ।
ਹੂੰ ਹੂੰ ਮਾੜਾ ਕੀ।
ਹਾਂ, ਅਸੀਂ ਤਾਂ ਵੇਖੋ ਹਾਂਜੀ
ਜਿਵੇਂ ਵੋਟਾਂ ਲੈਣ ਵੇਲੇ ਸੀ ਪਹਿਲਾਂ ਲੋਕਾਂ ਨੂੰ ਬੁੱਕਲਾਂ ਦੇ ਵਿੱਚ ਲੈਂਦੇ ਸੀ, ਘਰਾਂ ਦੇ ਵਿੱਚ ਜਾ ਕੇ ਰੋਟੀ ਸਾਂਝੀ ਕਰਦੇ ਸੀ, ਬਹਿੰਦੇ ਸੀ, ਪਰ ਇਹਨਾਂ 'ਚ ਉਹ ਗੱਲ ਹੁਣ ਨਹੀਂ ਰਹੀ।
ਨਹੀਂ ਰਹੀ ਜੀ, ਇਹਦੇ ਕੋਈ ਸ਼ੱਕ ਨਹੀਂ, ਕੋਈ ਸਾਨੂੰ ਕੋਈ ਚੋਰੀ ਨਹੀਂ, ਕੁਛ ਨਹੀਂ, ਇਹ ਤਾਂ ਸਿੱਧਾ ਸ਼ਰੇਆਮ ਨੇ, ਬਿਲਕੁਲ ਨਹੀਂ ਇਹਨਾਂ ਦੇ ਵਿੱਚ ਹੋਈ। ਇਹ ਨਹੀਂ ਗੱਲ ਕੋਈ। ਇਹਨਾਂ ਦਾ ਫਰਜ਼ ਬਣਦਾ ਇਹ ਬਹਾਉਂਦੇ ਪਰਿਵਾਰ ਨੂੰ, ਬਹਾ ਕੇ ਕਹਿੰਦੇ ਵੀ ਕੋਈ ਨਹੀਂ, ਨਾਲ ਖੜੇ ਤੁਹਾਡੇ ਤੇ, ਪਰ ਨਹੀਂ, ਇਹ ਜਿਹੀ ਗੱਲ ਕੋਈ ਨਹੀਂ ਕੀਤੀ।
ਬਾਕੀ ਜਿਹੜਾ ਅਗਨੀਵੀਰ ਹੁੰਦਾ, ਕਹਿੰਦੇ 4 ਸਾਲ ਵਾਸਤੇ ਭਰਤੀ ਹੁੰਦਾ ਨਾ ਇਹ।
ਇੰਨਾ ਆਪਾਂ ਨੂੰ ਨਹੀਂ, ਵੇਖੋ, ਇਸ ਚੀਜ਼ ਬਾਰੇ ਪਤਾ ਨਹੀਂ, ਮੈਂ ਤੁਹਾਨੂੰ ਆਖਾਂ ਵੀ ਆਹ ਆਏ ਆ ਜੋ, ਠੀਕ ਹੈ ਕਿ ਨਹੀਂ? ਸਾਡੇ ਪਤਾ ਤਾਂ ਫੌਜ 'ਚ ਹੀ ਭਰਤੀ ਹੈ।
ਜੋ ਜੰਮੂ ਦੇ ਵਿੱਚ ਸ਼ਹੀਦ ਹੋਇਆ ਆਕਾਸ਼ਦੀਪ, ਤੇ ਉਹ ਸਾਡੇ ਨਾਲ ਉਹਨਾਂ ਦੇ ਫਾਦਰ ਸਾਹਿਬ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕਦੋਂ ਫੋਨ ਆਉਂਦਾ ਹੈ ਕਿ ਜਿਹੜਾ ਉੱਥੇ ਸ਼ਹੀਦ ਹੋ ਗਿਆ ਮੁੰਡਾ? ਫੋਨ ਕਿੰਨੇ ਕੁ ਵਜੇ ਆਇਆ? ਕੀ ਗੱਲਬਾਤ ਹੋਈ ਹੈ?
ਇਹਨਾਂ ਦਾ ਜਨਾਬ ਵੀ ਮੈਨੂੰ ਮੱਝਾਂ ਕੋਲੇ ਵੀ ਮੱਝਾਂ ਚੋਈ ਜਾਂਦਾ ਸੀ, ਉਦੋਂ ਫੋਨ ਆਇਆ ਇੱਕ ਦਿਨ ਪਹਿਲਾਂ ਸ਼ਾਮ ਨੂੰ। ਤੇ ਉਹਨੇ ਮੰਮਾ ਨਾਲ ਗੱਲ ਕਰਨ ਨੂੰ ਕਿਹਾ, ਮੰਮਾ ਨਾਲ ਮੈਂ ਉਹਦੀ ਗੱਲ ਕਰਾਈ, ਵਧੀਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵਧੀਆ ਉਹਨੇ ਗੱਲਬਾਤ ਕੀਤੀ ਆ। ਉਸ ਤੋਂ ਬਾਅਦ ਬਸ ਉਹਨੇ ਆਪਦੀ ਮੰਮੀ ਨਾਲ ਪਤਾ ਨਹੀਂ 10 ਮਿੰਟ ਗੱਲ ਕੀਤੀ, ਅੱਧਾ ਘੰਟਾ ਕੀਤੀ ਆ, ਵੀ ਮੈਂ ਮੱਝਾਂ ਵਾਲੇ ਪਾਸੇ ਸੀ। ਉਸ ਤੋਂ ਬਾਅਦ ਦੂਸਰੇ ਦਿਨ 10 ਵਜੇ ਫੋਨ ਆਇਆ ਸਾਨੂੰ, ਮੈਨੂੰ ਹੀ ਫੋਨ ਆਇਆ। ਉਹ ਕਹਿੰਦੇ ਵੀ ਆਕਾਸ਼ਦੀਪ ਸਿੰਘ ਦੇ ਤੁਸੀਂ ਫਾਦਰ ਬੋਲਦੇ? ਮੈਂ ਹਾਂਜੀ। ਕਹਿੰਦੇ ਅਗਨੀਵੀਰ ਚ? ਮੈਂ ਹਾਂਜੀ ਸਰ। ਤੇ ਕਹਿੰਦੇ ਉਹਨਾਂ ਦੀ ਮੌਤ ਹੋ ਗਈ ਹੈ, ਸਿਰ 'ਚ ਗੋਲੀ ਲੱਗ ਕੇ। ਬਸ ਆਹੀ ਗੱਲ ਹੋਈ ਹੈ। ਉਦੋਂ ਬਾਅਦ ਉਹਨਾਂ ਨੇ ਸਾਡਾ ਫੋਨ ਨਹੀਂ ਚੱਕਿਆ। ਫਿਰ ਟਰਾਈ ਕਰਦੇ ਰਹੇ, ਪੱਤਰਕਾਰ ਆਉਂਦੇ ਰਹੇ, ਦੱਸੋ ਸਾਨੂੰ। ਮੈਂ ਕਿਹਾ ਵੀ ਸਾਡਾ ਅਜੇ ਕਲੀਅਰ ਨਹੀਂ ਆਇਆ, ਫੇਕ, ਅਸੀਂ ਅਜੇ ਨਿਊਜ਼ ਚਲਾ ਨਹੀਂ ਸਕਦੇ ਵੀ ਅਸੀਂ ਕਹਿ ਦਈਏ ਉਹ ਬੇਟਾ ਸਾਡਾ ਸਹੀ ਸਲਾਮਤ ਹੋਵੇ, ਇੱਥੇ ਕੁਛ ਬੋਲੀ ਜਾਈਏ। ਉਹ ਜਿਹੀ ਕੋਈ ਗੱਲ ਨਹੀਂ ਸੀ, ਹੋਰ ਕੋਈ ਗੱਲ ਨਹੀਂ, ਬਸ ਇੰਨੀ ਗੱਲ ਹੋਈ ਵੀ ਸ਼ਾਮ ਨੂੰ 4 ਵਜੇ ਸਾਨੂੰ ਜਮਾਂ ਹੀ ਕਲੀਅਰ ਹੋ ਗਿਆ ਵੀ ਉਹ ਪੋਸਟਮਾਰਟਮ ਹੋਈ ਜਾਂਦਾ, ਵੀ ਉਹਦੀ ਮੌਤ ਹੋ ਚੁੱਕੀ ਹੈ।
ਇਹਦੀ ਸਿਰ 'ਚ ਗੋਲੀ ਲੱਗੀ ਸੀ, ਇੱਕ ਹੀ ਲੱਗੀ ਸੀ?
ਨਹੀਂ ਸਰ, ਦੱਸਣ ਵੇਲੇ ਤਾਂ ਇੱਕ ਸੀ ਤੇ ਪਰ ਇਹਦੇ ਤਿੰਨ ਗੋਲੀਆਂ ਲੱਗੀਆਂ ਸਿਰ ਦੇ ਵਿੱਚ।
ਤਿੰਨ ਗੋਲੀਆਂ।
ਹਾਂ ਜੀ।
ਇਹ ਹੈ ਜੰਮੂ ਦੇ ਵਿੱਚ ਹੀ ਸੀ?
ਸ੍ਰੀਨਗਰ ਸੀਗਾ ਜੀ।
ਸ਼੍ਰੀਨਗਰ ਦੇ ਵਿੱਚ।
ਸ੍ਰੀਨਗਰ ਸੀਗਾ ਜੀ। ਇਹ ਪਹਿਲਾਂ 12 ਅਪ੍ਰੈਲ ਨੂੰ ਛੁੱਟੀ ਤੇ ਆਇਆ ਸੀਗਾ ਤੇ 27 ਨੂੰ ਇਹ ਗਿਆ ਸੀ। ਬਸ ਮੈਂ 15-16 ਦਿਨ ਇਹਨੂੰ ਛੁੱਟੀ ਕੱਟ ਕੇ ਗਏ ਨੂੰ ਹੋਏ ਸੀ ਤੇ ਬਸ ਇਹਦੀ ਮੌਤ ਹੋ ਗਈ।
ਜੀ ਜੀ, ਜੇ ਆਪਾਂ ਅੱਜ ਗੱਲ ਕਰਦੇ ਹਾਂ, ਪਰ ਸਾਡਾ ਫਰਜ਼ ਨਹੀਂ ਬਣਦਾ ਸੀ ਗੱਲ ਪੁੱਛਣ ਦਾ, ਪੁੱਛਣੀ ਵੀ ਪੈਂਦੀ ਹੈ ਸਾਨੂੰ। ਜਿਹੜੀ ਸੈਲਰੀ ਦੀ ਗੱਲ ਕਰੂੰਗਾ, ਜਿਹੜੇ ਅਗਨੀਵੀਰ ਆ, ਇਹਨਾਂ ਮੁੰਡਿਆਂ ਨੂੰ ਸੈਲਰੀ ਕਿੰਨੀ ਕੁ ਮਿਲਦੀ ਸੀ?
ਸੈਲਰੀ ਇਹਨਾਂ ਦੀ ਪਹਿਲਾਂ ਤਾਂ ਘੱਟ ਸੀਗੀ ਤੇ ਜਿਹੜੀ ਇੱਥੇ ਜੰਮੂ ਕਸ਼ਮੀਰ ਦੇ ਵਿੱਚ ਜਾ ਕੇ ਮਿਲਦੀ ਸੀ, ਇਹ 53,000 ਰੁਪਈਆ ਬੇਟੇ ਦੇ ਕਹਿਣ ਦੇ ਹਿਸਾਬ ਨਾਲ ਮਿਲਦੀ ਸੀਗੀ, ਕਾਂ ਬੇਟੇ ਨੂੰ ਪਤਾ।
ਜੀ, ਗੱਲ ਕਰੀਏ ਵੀ ਸੈਲਰੀ ਬਹੁਤ ਘੱਟ ਸੀ, ਕਿਉਂਕਿ ਨੌਜਵਾਨਾਂ ਤੋਂ ਕੰਮ ਤਾਂ ਉਨਾ ਹੀ ਲਿਆ ਜਾਂਦਾ ਦੁਸ਼ਮਣ ਦੇ ਨਾਲ, ਚਾਹੇ ਉਹ 50,000 ਵਾਲਾ, ਚਾਹੇ ਉਹ ਲੱਖ ਵਾਲਾ ਤੇ ਚਾਹੇ 1.5 ਲੱਖ ਤਨਖਾਹ ਵਾਲਾ, ਦੁਸ਼ਮਣ ਨਾਲ ਤਾਂ ਉਨਾ ਹੀ ਲੜਦਾ ਨਾ। ਅੱਜ ਸ਼ਹੀਦ ਤਾਂ ਇੱਕ ਸ਼ਹੀਦ ਹੀ ਹੈ ਨਾ। ਜੇ ਗੱਲ ਕਰੀਏ ਤਨਖਾਹ ਸਰਕਾਰ ਬਹੁਤ ਘੱਟ ਦਿੰਦੀ ਹੈ, ਜਿੰਨੀ ਦੂਜਿਆਂ ਨੂੰ ਮਿਲਦੀ ਹੈ ਤਨਖਾਹ, ਉਨੀ ਹੀ ਅਗਨੀਵੀਰ ਨੂੰ ਤਨਖਾਹ ਮਿਲਣੀ ਚਾਹੀਦੀ ਹੈ। ਇਹ ਤਾਂ ਤੁਸੀਂ ਵੀ ਮੰਨਦੇ ਹੋ ਵੀ ਅੱਜ ਤੁਹਾਡਾ ਸ਼ਹੀਦ ਹੋ ਗਿਆ ਜਵਾਕ ਬੱਚਾ, ਤਨਖਾਹ ਤਾਂ ਉਨੀ ਮਿਲਣੀ ਚਾਹੀਦੀ ਹੈ ਨਾ।
ਉਹਦੇ 'ਚ ਇਉਂ ਆ ਜਨਾਬ ਵੀ ਜਿੰਨੇ ਵੀ ਬੱਚੇ ਬਾਰਡਰ ਦੇ ਉੱਤੇ ਆ, ਉਹ ਕੋਈ ਅਗਨੀਵੀਰ 'ਚ ਆ, ਕੋਈ ਕਿਸੇ ਵੀ ਹਿਸਾਬ ਨਾਲ ਆ, ਉਹਦੇ 'ਚ ਇਉਂ ਜਨਾਬ ਮਾਵਾਂ ਦੇ ਪੁੱਤ ਹੀ ਆ। ਸਾਡਾ ਵੀ ਮਾਂ ਦਾ ਪੁੱਤ ਹੀ ਸੀ ਜਿਹੜਾ ਸ਼ਹੀਦ ਹੋ ਗਿਆ। ਤੇ ਸਹੂਲਤ ਤਾਂ ਵੈਸੇ ਸਾਰਿਆਂ ਨੂੰ ਇੱਕੋ ਜਿਹੀ ਮਿਲਣੀ ਚਾਹੀਦੀ ਹੈ।
ਮੈਂ ਸਹੂਲਤ ਦੀ ਗੱਲ ਕਰਦਾ, ਮੈਂ ਇਹ ਨਹੀਂ ਗੱਲ ਕਰਦਾ ਇਹ 'ਚ ਕੋਈ ਕਿਸੇ ਬਰਾਦਰੀ ਦਾ ਹੋਵੇ, ਕਿਸੇ ਧਰਮ ਦਾ ਹੋਵੇ, ਕਿਸੇ ਸੂਬੇ ਦਾ ਹੋਵੇ, ਕਿਸੇ ਪਾਸਿਓਂ ਹੋਵੇ, ਪਰ ਹੈ ਉਹ ਸ਼ਹੀਦ ਤਾਂ ਸ਼ਹੀਦ ਹੀ ਹੋਊਗਾ ਜੇ ਸ਼ਹੀਦ ਹੋ ਗਿਆ। ਹੈ ਤਾਂ ਸਾਰੇ ਮਾਵਾਂ ਦੇ ਪੁੱਤ।
ਹਾਂਜੀ ਹਾਂਜੀ, ਉਹ ਤਾਂ
ਮੈਂ ਕਹਿੰਦਾ ਵੀ ਤਨਖਾਹ ਦੀ ਗੱਲ ਕਰਦਾ, ਬਰਾਬਰ ਜਦੋਂ ਦੁਸ਼ਮਣ ਨਾਲ ਬਰਾਬਰ ਲੜਦਾ, ਦੋ ਜਵਾਨ ਜਾਂਦੇ ਆ, ਇੱਕ ਲੱਖ ਵਾਲਾ ਜਾਂਦਾ, ਇੱਕ 50,000 ਵਾਲਾ ਜਾਂਦਾ, ਪਰ ਤਨਖਾਹ ਉਹਨਾਂ ਦੀ ਬਰਾਬਰ ਹੋਣੀ ਚਾਹੀਦੀ ਹੈ। ਮੈਂ ਇਹ ਗੱਲ ਕਰ ਰਿਹਾ ਸੀ।
ਸਰ ਜੀ, ਅਸੀਂ ਤੁਹਾਨੂੰ ਇਹੀ ਗੱਲ ਕਹਿ ਤੀ ਵੀ ਕੋਈ ਅਗਨੀਵੀਰ 'ਚ ਆ, ਕੋਈ ਕਾਸੇ 'ਚ ਆ, ਵੀ ਇਹਨਾਂ ਨੂੰ ਇੱਕੋ ਜਿਹਾ ਸਮਝਣਾ ਚਾਹੀਦਾ।
ਜਿਹੜਾ ਅਗਨੀਵੀਰ ਦਾ ਟਾਈਮ ਹੁੰਦਾ ਉਹ ਕਿੰਨੇ ਸਮੇਂ ਦਾ, ਮਤਲਬ ਬੱਚੇ ਤੁਹਾਨੂੰ ਦੱਸੇ ਤੋਂ ਭਰਤੀ ਹੋਇਆ?
ਮੇਰੇ ਬੱਚੇ ਦੇ ਕਹਿਣ ਦੇ ਮੁਤਾਬਕ ਤਾਂ ਇਹ ਗੱਲ ਆ ਵੀ ਸਰ ਇਹ ਸਪੋਰਟਸ ਕੋਟੇ 'ਚ ਗਿਆ ਸੀ ਅਗਨੀਵੀਰ 'ਚ, ਤੇ ਇਹਨਾਂ ਦੇ ਜਿਹੜਾ ਕੰਪਨੀ ਕਮਾਂਡਰ ਨਾਲ ਉੱਥੇ ਮੇਰੀ ਹਿਸਾਰ ਗੱਲ ਹੋਈ ਸੀ, ਮੈਂ ਮਿਲ ਕੇ ਵੀ ਆਇਆ ਉੱਥੇ।
ਜੀ। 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 ਜੀ।
ਉਹ ਕਹਿੰਦਾ ਵੀ ਬੱਚਾ ਤੁਹਾਡਾ ਬਹੁਤ ਲਾਇਕ ਆ, ਇਹਨੇ ਉੱਥੇ ਟਰੋਫੀ ਵੀ ਜਿੱਤੀ, ਇਹਦਾ ਉੱਥੇ ਫਲੈਕਸੀ ਬੋਰਡ ਵੀ ਲੱਗਾ, ਟਰੋਫੀ ਇਹਦੇ ਹੱਥ 'ਚ ਆ, ਤੇ ਵਧੀਆ ਇਹਦੀ ਕਾਰਜਕਾਰੀ ਸੀ ਉੱਥੇ।
ਜੀ। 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 ਜੀ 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 ਜੀ।
ਹਾਂ। ਤੇ ਉਸ ਤੋਂ ਬਾਅਦ ਫਿਰ ਇਹ ਸ੍ਰੀਨਗਰ ਹੀ ਚਲਾ ਗਿਆ, ਇਹ 12ਵੇਂ ਮਹੀਨੇ 'ਚ ਗਿਆ ਵਿਆ, ਤੇ ਇੱਕ ਵਾਰੀ ਛੁੱਟੀ ਉੱਥੋਂ ਆਇਆ ਬਸ ਸ੍ਰੀਨਗਰੋਂ।
ਜੀ। ਇਹਨੂੰ ਟਾਈਮ ਕਿੰਨਾ ਹੋ ਗਿਆ ਭਰਤੀ ਹੋਏ ਨੂੰ?
ਇਹਨੂੰ 1.75 ਸਾਲ ਹੋ ਗਏ ਸਰ।
1.75 ਸਾਲ ਭਰਤੀ ਹੋਏ।
ਹਾਂਜੀ।
ਮਤਲਬ ਜਿਹੜਾ ਉਹ ਲੋਕਾਂ ਦੇ ਦੱਸਣ ਮੁਤਾਬਕ ਕਹਿੰਦੇ ਤੇ 4 ਸਾਲ ਦਾ ਹੀ ਟਾਈਮ ਹੁੰਦਾ।
ਨਹੀਂ, ਇਹਦੇ ਬੇਟੇ ਦੇ ਕਹਿਣ ਦੇ ਮੁਤਾਬਕ ਤਾਂ ਇਹ ਸੀ ਵੀ ਡੈਡੀ ਹੈ ਸਾਡਾ 4 ਸਾਲ ਆ, ਪਰ ਇਹਨਾਂ ਨੇ ਜਿਹੜੇ ਬੱਚੇ ਕਾਬਲ ਆ ਉਹ ਇਹਨਾਂ ਨੇ ਅੱਗੇ ਲੈ ਕੇ ਜਾਣੇ ਆ।
ਜੀ। ਜੀ।
ਇਹ ਨਹੀਂ ਪਤਾ ਵੀ 25% ਲਿਜਾਣ ਜਾਂ 75% ਲਿਜਾਣ, ਇਹਦੇ ਬਾਰੇ ਨਹੀਂ ਕੋਈ ਕਲੀਅਰ ਹੋਇਆ।
ਜੀ।
ਹਾਂਜੀ ਸਰ।
ਮਤਲਬ ਜਿਵੇਂ ਆਮ ਸਰਕਾਰ ਐਲਾਨ ਕਰਦੀ ਹੈ ਫੌਜੀਆਂ ਨੂੰ, ਜਿਸ ਤਰ੍ਹਾਂ ਇਸ ਤਰ੍ਹਾਂ ਦੀ ਤੁਹਾਡੇ ਨਾਲ ਕੋਈ ਡਿਸਕਸ਼ਨ ਜਾਂ?
ਨਹੀਂ, ਕੋਈ ਨਹੀਂ ਹੋਈ। ਕੁਲਤਾਰ ਸਿੰਘ ਸੰਧਵਾਂ ਨਾਲ ਮੇਰਾ ਪਾਰਟੀ ਲੈਵਲ 'ਤੇ ਬਹੁਤ ਵਧੀਆ ਰਿਲੇਸ਼ਨ ਆ।
ਹੂੰ।
ਜਦੋਂ ਕੋਈ ਪਾਰਟੀ ਦਾ ਕੋਈ ਮਾਡੋ ਜਾਂ ਕੋਈ ਝੰਡਾ ਜਾਂ ਜਦੋਂ ਵੋਟਰ ਸੂਚੀਆਂ ਨਹੀਂ ਸੀ ਕੋਈ ਫੜਦਾ ਹੁੰਦਾ, ਉਦੋਂ ਮੈਂ ਪਿੰਡ ਦੇ ਵਿੱਚ ਅੱਗੇ ਹੁੰਦਾ ਸੀਗਾ, ਜਿਹੜਾ ਹੁਣ ਉਹ ਪਿਛਲੀ ਲਾਈਨ 'ਚ ਖੜ੍ਹਾ ਹੁੰਦਾ ਮੈਂ।
ਹੂੰ। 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 ਮਤਲਬ
ਪਿਛਲੀ ਲਾਈਨ ਦੀ ਗੱਲ ਕਰੀਏ, ਤੁਸੀਂ ਪਿਛਲੀ ਲਾਈਨ ਦੀ ਕਿਸ ਤਰ੍ਹਾਂ ਪਿਛਲੀ ਲਾਈਨ 'ਚ ਖੜੇ ਹੋ ਤੁਸੀਂ?
ਪਿਛਲੀ ਲਾਈਨ 'ਚ ਇਉਂ ਆ ਜੀ, ਜਿਹੜੇ ਬਰਸਾਤੀ ਡੱਡੂ ਹੁੰਦੇ ਨਾ ਜੀ, ਉਹ ਬਰਸਾਤ ਵੇਲੇ ਨਿਕਲਦੇ, ਉਦੋਂ ਬਾਅਦ ਗਾਇਬ ਹੋ ਜਾਂਦੇ ਆ।
ਜੀ ਜੀ।
ਇਹ ਜਿਹੜੇ ਹੁਣ ਅੱਗੇ ਲੱਗੇ ਵੇ ਆ, ਇਹਨਾਂ ਨੇ ਲਾਏ ਵੇ ਆ, ਉਹ ਸਿਰਫ ਆ ਇਹਨਾਂ ਦੇ ਜਿੰਨਾ ਚਿਰ ਇਹ ਪਾਵਰ 'ਚ ਉਹਨਾਂ ਚਿਰ, ਉਦੋਂ ਬਾਅਦ ਉਹ ਗਾਇਬ ਹੋ ਜਾਣਗੇ।
ਹੂੰ।
ਫਿਰ ਉਦੋਂ ਬਾਅਦ ਭਾਰ ਸਾਡੇ 'ਤੇ ਆ ਜਾਊਗਾ, ਉਦੋਂ ਬਾਅਦ ਫਿਰ ਸਾਡੀ ਮਰਜ਼ੀ ਆ ਵੀ ਇਹਨਾਂ ਦੀ ਮਦਦ ਕਰਨੀ ਆ ਜਾਂ ਅਸੀਂ ਜਾਂ ਇਹਨਾਂ ਨੂੰ ਪਿੱਛੇ ਕਰਨਾ।
ਹੁਣ ਦੁੱਖ ਦੀ ਘੜੀ ਆ ਤੁਹਾਡੇ, ਕੁਲਤਾਰ ਸੰਧਵਾਂ ਤੁਹਾਡੇ ਘਰੇ ਆਏ, ਤੁਹਾਡੇ ਨਾਲ ਕਿੰਨਾ ਟਾਈਮ ਬੈਠੇ ਰਹੇ, ਕਿ ਕੀ ਗੱਲਬਾਤ ਕਰੀ, ਕੀ ਆਪਦੀ ਸਰਕਾਰ ਵੱਲੋਂ ਵਿਸ਼ਵਾਸ ਦਵਾਇਆ ਵੀ ਤੁਸੀਂ ਕੋਈ ਨਹੀਂ, ਤੁਹਾਡੇ ਨਾਲ ਅਸੀਂ, ਤੁਹਾਡਾ ਬੱਚਾ ਸ਼ਹੀਦ ਹੋ ਗਿਆ, ਦੇਸ਼ ਲਈ ਲੜਦਾ ਸ਼ਹੀਦ ਹੋ ਗਿਆ, ਜਿਹੜਾ ਮਾਨ ਸਨਮਾਨ ਸਰਕਾਰ ਵੱਲੋਂ ਦਵਾਇਆ ਜਾਊਗਾ। ਤੁਹਾਡੀ ਇਹੋ ਜਿਹੀ ਕੋਈ ਗੱਲਬਾਤ ਹੋਈ ਕੁਲਤਾਰ ਸੰਧਵਾਂ ਨੇ ਕਰੀ ਤੁਹਾਡੇ ਨਾਲ?
ਉਹ ਇਹੋ ਜਿਹੀ ਕੋਈ ਗੱਲ ਨਹੀਂ, ਅੱਧਾ ਪੌਣਾ ਘੰਟਾ ਬੈਠੇ ਰਹੇ ਆ, ਤੇ ਇਹ ਵੀ ਨਹੀਂ ਗਾ ਵੀ ਇਕੱਲਾ ਉਹ ਬੇਟੇ ਦੇ ਕਰਕੇ ਹੀ ਵੀ ਬੇਟਾ ਸ਼ਹੀਦ ਹੋਣ ਕਰਕੇ ਵੀ ਉਹ ਮੇਰੇ ਕੋਲੇ ਆਇਆ। ਮੇਰੇ ਵੈਸੇ ਵੀ ਉਹ ਮੇਰੇ ਕੋਲੇ ਪਹਿਲਾਂ ਆਉਂਦੇ ਰਹੇ, ਪਰ ਇਹੋ ਜਿਹੀ ਕੋਈ ਗੱਲ ਵੀ ਨਾ ਉਹਨਾਂ ਨੇ ਕੋਈ ਸਰਕਾਰ ਵੱਲੋਂ ਨਾ ਕੋਈ ਆਪਦੇ ਵੱਲੋਂ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਅੱਜ ਸੰਸਕਾਰ ਤੇ ਵੀ ਜਦੋਂ ਅਸੀਂ ਬੇਟੇ ਤੇ ਉਦੋਂ ਵੀ ਉਹ ਹਾਜ਼ਰ ਹੋਏ, ਕੱਲ੍ਹ ਵੀ ਘਰੇ ਵੀ ਬਹਿ ਕੇ ਸੇਖੋਂ ਸਾਹਿਬ ਵੀ ਆਏ ਗੁਰਦਿੱਤ ਸਿੰਘ, ਤੇ ਕੋਈ ਇਹੋ ਜਿਹੀ ਗੱਲ ਨਹੀਂ ਪਾਰਟੀ ਦੇ ਹੋਈ।
ਮਤਲਬ ਲੱਗਦਾ ਕਿਤੇ ਨਾ ਕਿਤੇ ਸਰਕਾਰ ਦੇ ਵਿੱਚ ਸਪੀਕਰ ਹੈਗੇ ਆ, ਸਰਕਾਰ ਉਹਨਾਂ ਦੀ ਚੱਲਦੀ ਹੈ, ਲੇਕਿਨ ਜ਼ਿਕਰ ਕਰਨਾ ਬਣਦਾ ਸੀਗਾ।
ਇਹ ਤਾਂ ਜੀ ਉਹਨਾਂ ਦਾ ਉਹਨਾਂ ਪਾਰਟੀ ਦਾ ਆਪਦਾ ਫੈਸਲਾ, ਉਹਦੇ ਬਾਰੇ ਤਾਂ ਮੈਂ ਕੋਈ ਨਹੀਂ ਕਹਿ ਸਕਦਾ ਵੀ ਮੈਂ ਉਹਨਾਂ ਤੇ ਹੁਕਮ ਛੱਡਾਂ ਵੀ ਐਂ ਨਹੀਂ ਐਂ ਕਰੋ ਤੁਸੀਂ। ਉਹ ਤਾਂ ਪਾਰਟੀ ਲੈਵਲ ਤੇ ਉਹਦਾ ਵੇਖੋ ਕੀ ਹੱਕ ਬਣਦਾ, ਉਹ ਗਾਂਹ ਕਰੇ ਜਾਂ ਨਾ ਕਰੇ, ਉਹਦੇ ਲੈਵਲ।
ਜਿਵੇਂ ਸ਼ਹੀਦ ਦਾ ਸੰਸਕਾਰ ਹੁੰਦਾ ਉਦੋਂ ਮਾਨ ਸਨਮਾਨ ਪੂਰਾ ਹੁੰਦਾ, ਜਿਵੇਂ ਸੰਸਕਾਰ ਕਰਦੇ ਆ ਇੱਥੋਂ ਦੇ ਸਿਵਲ ਪ੍ਰਸ਼ਾਸਨ, ਡੀਸੀ ਸਾਹਿਬ, ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ, ਹੋਰ ਸਿਵਲ ਪ੍ਰਸ਼ਾਸਨ ਦੇ ਕੌਣ ਕੌਣ ਪਹੁੰਚੇ ਸੀ?
ਸਾਰੇ ਟੋਟਲ ਜਿੰਨੇ ਵੀ ਅਫਸਰ ਸੀਗੇ। ਹੁਣ ਉਦੋਂ ਬੰਦੇ ਦੇ ਕੁਛ ਮਨ ਦੇ ਉੱਤੇ ਉਹੋ ਜਿਹਾ ਹੁੰਦਾ ਪ੍ਰਭਾਵ ਵੀ ਬੇਟਾ ਕੋਲੇ ਲਾਸ਼ ਪਈ ਹੋਵੇ ਤੇ ਆਪਾਂ ਬਾਹਲਾ ਗੱਲਬਾਤ ਕਰੀਏ। ਮੈਨੂੰ ਸਾਰੇ ਮਿਲੇ, ਸਾਰਿਆਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ। ਹੁਣ ਮੈਂ ਨਾਂ ਨਹੀਂ ਲੈ ਕੇ ਦੱਸ ਸਕਦਾ ਵੀ ਕੌਣ ਕਿਹੜਾ ਅਫਸਰ ਸੀ, ਕਿਵੇਂ ਸੀ। ਸਾਰਿਆਂ ਨੇ ਦੁੱਖ ਸਾਂਝਾ ਕੀਤਾ ਮੇਰੇ ਨਾਲ, ਜਿੰਨਾ ਉਹਨਾਂ ਦਾ ਫਰਜ਼ ਬਣਦਾ ਸੀ ਕੀਤਾ। ਸੰਧਵਾਂ ਸਾਹਿਬ ਵੀ ਮੈਨੂੰ ਪੂਰਾ ਉਹਨੇ ਜਿੰਨੀ ਜੋਗਾ ਸੀਗਾ ਵੀ ਜੱਫੀ 'ਚ ਲੈ ਕੇ ਗੱਲਬਾਤ ਕੀਤੀ ਤੇ ਹੋਰ ਨਹੀਂ ਗੱਲ ਕੋਈ ਹੋਈ ਬਸ।
ਕਾਂਗਰਸ ਪਾਰਟੀ ਦੇ ਜੈਤੋ ਤੋਂ ਹਲਕਾ ਇੰਚਾਰਜ ਦਰਸ਼ਨ ਸਿੰਘ ਢਿੱਲਵਾਂ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇਹ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹੋ। ਢਿੱਲਵਾਂ ਸਾਹਿਬ, ਕਿਵੇਂ ਵੇਖੋਗੇ ਜਿਹੜਾ ਇੱਕ ਸਾਡੇ ਜ਼ਿਲ੍ਹੇ ਫਰੀਦਕੋਟ ਦਾ ਇੱਕ ਆਕਾਸ਼ਦੀਪ ਦੁਸ਼ਮਣਾਂ ਨਾਲ ਲੜਦਾ ਹੋਇਆ ਸ਼ਹੀਦ ਹੋ ਗਿਆ?
ਦੇਖੋ, ਬਹੁਤ ਅਫਸੋਸ ਦੀ ਗੱਲ ਹੈ ਕਿ ਕਿਸੇ ਮਾਂ ਦਾ ਪੁੱਤ ਉਹ ਪਾਲ ਪਲੋਸ ਕੇ ਗੱਭਰੂ ਕਰਕੇ ਸਰਹੱਦ ਤੇ ਜਦੋਂ ਭੇਜਦੀ ਹੈ ਤੇ ਮਾਂ ਦੀ ਨਿਗਾਹ ਹਮੇਸ਼ਾ ਉੱਧਰ ਰਹਿੰਦੀ ਹੈ, ਬਾਪ ਦੀ ਨਿਗਾਹ ਉੱਧਰ ਰਹਿੰਦੀ ਵੀ ਮੇਰਾ ਪੁੱਤ ਸਰਹੱਦ ਤੇ ਹੈ। ਤੇ ਬਾਕੀ ਪਿਛਲੇ ਦਿਨਾਂ 'ਚ ਸਾਡਾ ਜਿਹੜਾ ਦੇਸ਼ ਦੇ ਵਿੱਚ ਤੇ ਸਾਡਾ ਦੂਸਰੇ ਪਾਕਿਸਤਾਨ ਦੇ ਨਾਲ ਟਕਰਾਅ ਤਣਾਅ ਵਧਿਆ ਹੈਗਾ, ਉਹਦੇ ਤਹਿਤ ਹਜੇ ਤਾਂ ਸਾਰਾ ਹਾਲਾਤ ਤਣਾਅ ਵਾਲੇ ਦਾ ਹੱਦਾਂ ਸਰਹੱਦਾਂ ਤੇ ਸੀਗੇ ਸੀ। ਇਸ ਕਰਕੇ ਜਿਹੜਾ ਆਕਾਸ਼ਦੀਪ ਹੈ, ਇਹਦਾ ਸ਼ਹੀਦ ਹੋ ਜਾਣਾ ਜਿੱਥੇ ਪਰਿਵਾਰ ਦੇ ਲਈ ਬਹੁਤ ਦੁਖਦਾਈ ਗੱਲ ਹੈ। ਮੈਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਹਾਂ। ਮੇਰਾ ਪਰਿਵਾਰ ਇੱਥੇ ਰਿਸ਼ਤੇਦਾਰੀ ਹੈ ਮੇਰੀ, ਮੈਂ ਇਸ ਕਰਕੇ ਮੈਂ ਇਸ ਪਰਿਵਾਰ ਨੂੰ ਨਿੱਜੀ ਤੌਰ ਤੇ ਜਾਣਦਾ, ਮੇਰਾ ਪਰਿਵਾਰ ਹੈ ਇਹ। ਤੇ ਜੋ ਸਰਕਾਰਾਂ ਦਾ ਫਰਜ਼ ਬਣਦਾ, ਜ਼ਿੰਮੇਵਾਰੀ ਬਣਦੀ ਹੈ, ਪਰ ਸਰਕਾਰਾਂ ਉਹ ਜ਼ਿੰਮੇਵਾਰੀ ਤੋਂ ਭੱਜ ਰਹੀਆਂ, ਨਿਭਾ ਨਹੀਂ ਰਹੀਆਂ ਹੈਗੀਆਂ। ਪਹਿਲੀ ਗੱਲ ਹੈ, ਜਿਹੜੀ ਫੌਜ ਹੈ ਸਾਡੇ ਦੇਸ਼ ਦੀ, ਉਹ ਸਾਡੇ ਦੇਸ਼ ਦੀ ਸੁਰੱਖਿਆ ਕਰਨ ਵਿੱਚ ਸਭ ਤੋਂ ਵੱਡਾ ਰੋਲ ਫੌਜ ਦਾ ਹੈ, ਦੇਸ਼ ਨੂੰ ਦੀ ਸਰਹੱਦਾਂ ਦੀ ਰਾਖੀ ਕਰਨੀ। ਪਰ ਆ ਅਗਨੀਵੀਰ ਜਿਹੜੀ ਯੋਜਨਾ ਹੈ, ਅਸੀਂ ਲੰਬੇ ਸਮੇਂ ਤੋਂ ਇਸ ਯੋਜਨਾ ਦੇ ਖਿਲਾਫ ਪ੍ਰਚਾਰ ਵੀ ਕਰਦੇ ਆਏ ਹਾਂ, ਬੋਲਦੇ ਆਏ ਹਾਂ, ਕਹਿੰਦੇ ਆਏ ਹਾਂ।
ਕਿ ਜਿਹੜੀ ਇਹ ਅਗਨੀਵੀਰ ਯੋਜਨਾ ਹੈ, ਇਹ ਰੱਦ ਕਰੋ, ਖਤਮ ਕਰੋ ਇਹਨੂੰ, ਸਿੱਧਾ ਡਾਇਰੈਕਟਲੀ ਜਿਹੜੇ ਨੌਜਵਾਨ ਹੈਗੇ ਉਹਨਾਂ ਨੂੰ ਭਰਤੀ ਕਰੋ, ਤਾਂ ਕਿ ਜਿਹੜਾ ਪਰਿਵਾਰ ਦਾ ਕੋਈ ਜੀ ਭਰਤੀ ਹੁੰਦਾ ਹੈ, ਜਦੋਂ ਵੀ ਉਹ ਕਿਤੇ ਰਿਟਾਇਰ ਹੋਊਗਾ, ਉਹਦੇ ਪਰਿਵਾਰ ਨੂੰ ਉਹਨੂੰ ਆਪਦੀ ਜ਼ਿੰਦਗੀ ਦਾ ਗੁਜ਼ਾਰਾ ਹੋਊਗਾ। ਪਰ ਇਹ ਜਿਹੜੀ ਯੋਜਨਾ, ਇਹ ਬਹੁਤ ਮਾੜੀ ਯੋਜਨਾ, ਗਲਤ ਯੋਜਨਾ ਹੈ, ਜਿਹੜੀ ਕਿ ਨੌਜਵਾਨਾਂ ਦਾ ਸ਼ੋਸ਼ਣ ਕਰਨ ਵਾਸਤੇ ਹੈ, ਜਿਵੇਂ ਸਾਡੇ ਆਕਾਸ਼ਦੀਪ ਦਾ ਹੋਇਆ ਵਾ।
ਢਿੱਲਵਾਂ ਸਾਹਿਬ, ਜੇ ਗੱਲ ਕਰੀਏ ਆਪਾਂ, ਮਤਲਬ ਡਿਊਟੀ ਓਨੀ ਹੈ, ਮਿਹਨਤ ਓਨੀ ਹੈ, ਫਿਰ ਅਗਨੀਵੀਰ ਦਾ ਕੀ ਮਤਲਬ ਹੋਇਆ?
ਦੇਖੋ, ਸਾਰਾ ਕੁਛ ਨੂੰ ਜਿਵੇਂ ਇਹ ਸਾਡਾ ਦੇਸ਼ ਹੈ, ਸਾਡੇ ਦੇਸ਼ ਨੂੰ ਜਿਹੜੀ ਕੇਂਦਰ ਦੀ ਸਰਕਾਰ ਹੈ, ਇਹ ਕੇਂਦਰ ਸਰਕਾਰ ਦੇ ਅੰਡਰ ਆਉਂਦਾ ਹੈਗਾ, ਜਿਹੜੀ ਫੌਜ ਹੈ, ਉਹ ਸਾਰਾ ਕੁਛ ਨੂੰ ਪ੍ਰਾਈਵੇਟ ਕਰਨ ਵਾਲੇ ਪਾਸੇ ਨੂੰ ਜਾ ਰਹੀ ਹੈ, ਕੁਛ ਹੱਥਾਂ ਵਿੱਚ ਸਾਰਾ ਕੁਛ ਦੇਸ਼ ਨੂੰ ਦੇਣਾ ਚਾਹੁੰਦੀ ਹੈਗੀ ਹੈ। ਇਸ ਕਰਕੇ ਇਹ ਜਿਹੜੀਆਂ ਯੋਜਨਾ ਹੈ ਉਹ ਉਸ ਪਾਸੇ ਨੂੰ ਬਣਾ ਕੇ ਲਿਜਾ ਰਹੇ ਹੈਗੇ ਹੈ ਜਿੱਥੇ ਲੋਕਾਂ ਨੂੰ ਫਾਇਦਾ ਨਹੀਂ, ਜਿਹੜੇ ਦੇਸ਼ ਦੇ ਕੁਛ ਲੋਕ ਹੈ ਉਹਨਾਂ ਨੂੰ ਹੀ ਫਾਇਦਾ ਹੋਵੇ, ਉਹਨਾਂ ਦੇ ਹੱਥ 'ਚ ਫੌਜ ਸਾਰੀ ਜਿਹੜੀ ਦਿੱਤੀ ਜਾਵੇ।
ਜੇ ਹੁਣ ਗੱਲ ਕਰੀਏ ਆਕਾਸ਼ਦੀਪ ਦੀ, ਸ਼ਹੀਦ ਹੋ ਗਏ ਨੇ, ਉਹ ਵੀ ਤਾਂ ਉਸੇ ਗੋਲੀ ਨਾਲ ਹੀ ਸ਼ਹੀਦ ਹੋਏ ਜਿਹੜੇ ਇੱਕ ਵੱਡੇ, ਮਤਲਬ ਜਿਵੇਂ ਆਪਾਂ ਕਹਿ ਦੇ ਸਿਆਣੇ ਫੌਜ ਦੇ ਵਿੱਚ ਹੈਗੇ ਆ ਜਾਂ ਜਿਨ੍ਹਾਂ ਦੀ ਤਨਖਾਹਾਂ ਜ਼ਿਆਦਾ ਹੈਗੀਆਂ, ਤਾਂ ਉਹਨਾਂ ਨੂੰ ਤਾਂ ਇਹ ਸੋਚਣਾ ਚਾਹੀਦਾ ਕਿ ਜਦੋਂ ਸਾਰਾ ਕੁਝ ਹੀ ਇੱਕ ਤੇ ਬਰਾਬਰ ਰੱਖੇ ਇਹਨਾਂ ਨੂੰ।
ਮੇਰਾ ਬੇਟਾ ਕ੍ਰਾਂਤੀ ਸਿੰਘ ਹੈ, ਉਹ ਵੀ ਫੌਜ ਦੇ ਵਿੱਚ ਭਰਤੀ ਹੋਇਆ ਸੀਗਾ, ਉਹ ਵੀ ਹੁਣ ਉਹ ਰਿਟਾਇਰ ਹੋ ਕੇ ਆਇਆ ਵਾ ਹੈਗਾ। ਮੇਰੇ ਨਾਲ ਬਾਈ ਮੱਖਣ ਸਿੰਘ ਬੈਠੇ ਹੈਗੇ ਆਏ ਵੇ ਆ, ਇਹਨਾਂ ਦਾ ਬੇਟਾ ਵੀ ਸ਼ਹੀਦ ਹੋ ਗਿਆ ਸੀਗਾ ਫੌਜ ਦੇ ਵਿੱਚ ਕਾਰਗਿਲ ਦੀ ਜੰਗ ਦੇ ਮੌਕੇ।
ਜੀ।
ਅਸੀਂ ਤਾਂ ਉਸ ਜਿਹੜੀ ਫੌਜ ਅਗਨੀਵੀਰ ਯੋਜਨਾ ਹੈ, ਇਹਦਾ ਅੱਜ ਵੀ ਵਿਰੋਧ ਕਰਦੇ ਹਾਂ। ਸਰਕਾਰ ਨੂੰ ਕਹਿੰਦੇ ਹਾਂ ਕਿ ਜਿਹੜੀ ਗੋਲੀ ਹੈ ਅੱਤਵਾਦੀਆਂ ਦੀ, ਦੁਸ਼ਮਣ ਦੀ ਗੋਲੀ ਹੈ, ਉਹ ਇਹ ਨਹੀਂ ਵੇਂਹਦੀ ਵੀ ਇਹ ਅਗਨੀਵੀਰ ਹੈ ਕਿ ਇਹ ਪੱਕੇ ਫੌਜੀ ਹੈਗੇ ਆ ਜਾਂ BSF ਹੈ ਜਾਂ CRP ਹੈ ਜਾਂ ਆਰਮੀ ਦਾ ਜਵਾਨ ਹੈ।
ਜੀ, ਜੀ,
ਇਸ ਕਰਕੇ ਜਿਹਦੇ ਹੱਥ 'ਚ ਵੀ ਸਰਕਾਰ ਰਫਲ ਫੜਾ ਕੇ ਦੇਸ਼ ਦੀ ਰਾਖੀ ਕਰਾਉਣਾ ਚਾਹੁੰਦੀ ਹੈ, ਸਰਹੱਦਾਂ 'ਤੇ ਉਹਨਾਂ ਨੂੰ ਰੱਖਣਾ ਚਾਹੁੰਦੀ ਹੈ, ਉਹਨੂੰ ਸਾਰੀਆਂ ਸਹੂਲਤਾਂ, ਸਾਰੀ ਜਿਹੜੀ ਯੋਜਨਾ, ਜਿਹੜੀ ਗੱਲ ਜਿਹੜੀ ਹੈਗੀ ਹੈ, ਉਹਦੀਆਂ ਸਾਰੀਆਂ ਸੁੱਖ ਸਹੂਲਤਾਂ ਉਹ ਮਿਲਟਰੀ ਆਰਮੀ ਵਾਲੀਆਂ ਮਿਲਣੀਆਂ ਚਾਹੀਦੀਆਂ। ਜਿਹੜੀ ਯੋਜਨਾ ਬਣਾਈ ਹੈ, ਇਹ ਗਲਤ ਹੈ। ਇਹਦੇ ਨਾਲ ਜਿਹੜਾ ਹੈਗਾ ਨੌਜਵਾਨੀ ਦਾ ਜਿਹੜਾ ਸ਼ੋਸ਼ਣ ਕੀਤਾ ਜਾ ਰਿਹਾ ਹੈ।
ਜੇ ਗੱਲ ਕਰੀਏ, ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਸੀ ਵੀ ਸ਼ਹੀਦ ਦੇ ਪਰਿਵਾਰ ਨੂੰ ਕਰੋੜ ਰੁਪਏ ਦਿੱਤਾ ਜਾਊਗਾ, ਕੀ ਜਿਹੜੇ ਅਗਨੀਵੀਰ ਦਾ ਜੋ ਸ਼ਹੀਦ ਹੋਇਆ ਆਕਾਸ਼ਦੀਪ, ਇਸ ਦੇ ਪਰਿਵਾਰ ਨੂੰ ਵੀ ਮਾਨ ਸਰਕਾਰ ਵੱਲੋਂ ਦੇਣਾ ਚਾਹੀਦਾ?
ਮੈਂ ਅੱਜ ਦੇ ਇਸ ਦੁੱਖ ਭਰੀ ਸਮੇਂ ਦੇ ਉੱਤੇ ਜਿੱਥੇ ਮੈਂ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਹੈ, ਉੱਥੇ ਮੈਂ ਪੰਜਾਬ ਸਰਕਾਰ ਨੂੰ ਵੀ ਇਸ ਗੱਲ ਦੀ ਬੇਨਤੀ ਕਰਦਾ ਹਾਂ ਕਿ ਪੰਜਾਬ ਸਰਕਾਰ ਜਿਹੜੀ ਹੈ ਉਹ ਇਸ ਪਰਿਵਾਰ ਨੂੰ ਜਿਵੇਂ ਪਹਿਲਾਂ ਗ੍ਰੇਸ਼ੀਆ ਗ੍ਰਾਂਟ ਦਿੰਦੇ ਹੈਗੇ ਆ, ਐਕਸ ਗ੍ਰੇਸ਼ੀਆ ਗ੍ਰਾਂਟ ਦਿੱਤੀ ਜਾਂਦੀ ਹੈਗੀ ਹੈ, ਉਵੇਂ ਇਹਨੂੰ ਜਿਵੇਂ ਦੂਸਰੇ ਸਿਪਾਹੀਆਂ ਨੂੰ ਜਾਂ ਕਿਸੇ ਹੋਰ ਨੂੰ 1 ਕਰੋੜ ਰੁਪਈਆ ਦਿੱਤਾ ਜਾਂਦਾ ਹੈਗਾ, ਉਹ ਵੀ ਇਹਨਾਂ ਨੂੰ 1 ਕਰੋੜ ਰੁਪਈਏ ਦਾ ਜਿਹੜੀ ਸਹਾਇਤਾ ਹੈ ਉਹ ਦੇਣੀ ਚਾਹੀਦੀ ਹੈ। ਕਿਉਂਕਿ ਨੌਜਵਾਨ ਜਦੋਂ ਕੋਈ ਭਰਤੀ ਹੁੰਦਾ ਉਦੋਂ ਪੈਸਿਆਂ ਲਈ ਨਹੀਂ ਹੁੰਦਾ ਗਾ, ਉਹ ਤਾਂ ਉਹਦੇ ਵਿੱਚ ਇੱਕ ਚਾਅ ਹੁੰਦਾ, ਜਜ਼ਬਾ ਹੁੰਦਾ ਦੇਸ਼ ਦੀ ਰਾਖੀ ਦਾ।
ਤੇ ਦੇਸ਼ ਦੀ ਰਾਖੀ ਕਰਨ ਦਾ, ਤੇ ਜੇ ਕੋਈ ਜਜ਼ਬਾ ਜਿਹਦੇ ਅੰਦਰ ਦੇਸ਼ ਦੀ ਰਾਖੀ ਕਰਨ ਦਾ, ਤੇ ਫਿਰ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਵੀ ਆਪਣਾ ਪਿੱਛੋਂ ਫਰਜ਼ ਨਿਭਾਉਣ ਜਿਹੜੇ ਉੱਥੇ ਸ਼ਹੀਦ ਹੋਏ ਆ। ਇਹਨੂੰ ਸ਼ਹੀਦ ਦਾ ਦਰਜਾ ਦੇ ਕੇ ਆਕਾਸ਼ਦੀਪ ਨੂੰ ਜਿਹੜਾ ਜੋ ਵੀ ਉਹਦੀਆਂ ਸਹੂਲਤਾਂ ਬਣਦੀਆਂ ਸਾਰੀਆਂ ਆਰਮੀ ਵਾਲੀਆਂ, ਉਹ ਦੇਣੀਆਂ ਚਾਹੀਦੀਆਂ। ਅਤੇ ਪੰਜਾਬ ਸਰਕਾਰ ਤੋਂ ਮੈਂ ਮੰਗ ਕਰਦਾ ਇਸ ਗੱਲ ਦੀ ਕਿ ਪੰਜਾਬ ਸਰਕਾਰ ਇਹਨੂੰ ਜਿਵੇਂ ਦੂਜਿਆਂ ਨੂੰ 1 ਕਰੋੜ ਰੁਪਈਆ ਦੇ ਰਹੀ ਹੈ, ਉਵੇਂ 1 ਕਰੋੜ ਰੁਪਈਆ ਦੇ ਕੇ ਇਸ ਪਰਿਵਾਰ ਦਾ ਮਾਨ ਸਨਮਾਨ ਵੀ ਕਰੇ, ਤਾਂ ਕਿ ਜਿਹੜੀ ਨੌਜਵਾਨ ਪੀੜ੍ਹੀ ਹੈ ਸਾਡੀ, ਉਹ ਇਸ ਪਾਸੇ ਨੂੰ ਆਕਰਸ਼ਿਤ ਹੋ ਸਕੇ ਕਿ ਉਹ ਫੌਜ ਦੇ ਵਿੱਚ ਜਾਣ ਵਾਸਤੇ। ਤੇ ਜੇ ਸਰਕਾਰਾਂ ਇਸ ਗੱਲ ਤੋਂ ਹੱਥ ਪਿੱਛੇ ਖਿੱਚਦੀਆਂ, ਤਾਂ ਫਿਰ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹ ਪਹਿਲਾਂ ਹੀ ਨਸ਼ਿਆਂ ਦੀ ਭੇਟ ਚੜ੍ਹਦੀ ਜਾ ਰਹੀ ਹੈਗੀ ਹੈ, ਤਾਂ ਜਦੋਂ ਫੌਜ ਵਾਲੇ ਪਾਸੇ ਨਹੀਂ ਜਾਊਗੀ ਤਾਂ ਉਹ ਹੋਰ ਵੀ ਇੱਥੇ ਅਰਾਜਕਤਾ ਫੈਲੂਗੀ, ਨੌਜਵਾਨ ਪੀੜ੍ਹੀ ਨਸ਼ਿਆਂ ਦੀ ਭੇਟ ਚੜੂਗੀ। ਇਸ ਕਰਕੇ ਨੌਜਵਾਨ ਪੀੜ੍ਹੀ ਨੂੰ ਆਕਰਸ਼ਿਤ ਕਰਨ ਦੇ ਵਾਸਤੇ, ਫੌਜ ਦੇ ਵਿੱਚ ਭਰਤੀ ਹੋਣ ਲਈ ਉਤਸ਼ਾਹਤ ਕਰਨ ਦੇ ਵਾਸਤੇ ਇਹ ਇੱਕ ਜਿਹੜਾ ਮਾਨ ਸਨਮਾਨ ਹੈ, ਤਾਂ ਕਿ ਨੌਜਵਾਨਾਂ ਵਿੱਚ ਇੱਕ ਪਿਰਤ ਜਾਵੇ ਕਿ ਜਿਹੜੇ ਪਿੱਛੋਂ ਪਰਿਵਾਰ ਨੂੰ ਮੈਂ ਜੇ ਕਿਤੇ ਮੈਂ ਚਲਾ ਵੀ ਜਾਵਾਂ, ਸ਼ਹੀਦ ਹੋ ਜਾਵਾਂ, ਤਾਂ ਪਰ ਮੇਰਾ ਪਰਿਵਾਰ ਸੁਖੀ ਵਸੂਗਾ। ਇਹ ਉਤਸ਼ਾਹਤ ਕਰਨਾ ਚਾਹੀਦਾ ਨੌਜਵਾਨਾਂ ਨੂੰ, ਪੰਜਾਬ ਸਰਕਾਰ ਨੂੰ ਵੀ।
ਜੀ, ਇੱਥੋਂ ਦੇ ਜਿਹੜੇ ਸਾਡੇ ਸਪੀਕਰ ਸਾਹਿਬ ਆ, ਉਹਨਾਂ ਨੂੰ ਵੀ ਆਪਦੀ ਸਰਕਾਰ ਤੇ ਦਬਾਅ ਬਣਾਉਣ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੇ ਇਲਾਕੇ ਦਾ, ਉਹਨਾਂ ਦੇ ਏਰੀਏ ਦਾ ਇੱਕ ਨੌਜਵਾਨ ਸ਼ਹੀਦ ਹੋਇਆ, ਉਹ ਵੀ ਆਪਦੀ ਸਰਕਾਰ ਤੇ ਦਬਾਅ ਬਣਾਉਣ। ਹੁਣ ਉਹ ਸਪੀਕਰ ਹੈ, ਸਰਕਾਰ ਦੇ ਵਿੱਚ ਹੈ ਮੌਜੂਦਾ।
ਦੇਖੋ, ਸਪੀਕਰ ਸਾਹਿਬ ਸਾਡੇ ਹਲਕੇ, ਇਸ ਕੋਟਕਪੂਰੇ ਹਲਕੇ ਦੀ ਨੁਮਾਇੰਦਗੀ ਕਰਦੇ ਆ, ਲੋਕਲ ਬੰਦੇ ਹੈਗੇ ਆ, ਇਹਨਾਂ ਪਰਿਵਾਰਾਂ ਨਾਲ ਉਹਨਾਂ ਦਾ ਨੇੜਤਾ ਹੋ ਗਈ ਕਿਉਂਕਿ ਇੱਥੋਂ ਇਲੈਕਸ਼ਨ ਲੜਦੇ ਆ ਉਹ। ਤਾਂ ਇਹ ਤਾਂ ਉਹਨਾਂ ਦੀ ਸਰਕਾਰ ਦੇ ਉੱਤੇ ਦਬਾਅ ਪਾਉਣ ਦੀ ਗੱਲ ਨਹੀਂ, ਉਹਨਾਂ ਦੀ ਜ਼ਿੰਮੇਵਾਰੀ ਹੀ ਬਣਦੀ ਹੈ ਕਿ ਉਹ ਇਸ ਗੱਲ ਨੂੰ ਪਹਿਲ ਦੇ ਆਧਾਰ ਦੇ ਉੱਤੇ ਉਹਨਾਂ ਦੇ ਹਲਕੇ ਦਾ ਨੌਜਵਾਨ ਹੈ ਤੇ ਇਸ ਦੇ ਗੱਲ ਲਈ ਉਹਨੂੰ ਸਰਕਾਰ ਤੇ ਦਬਾਅ ਬਣਾ ਕੇ ਨਾ ਬਣਾਉਣ, ਉਹ ਜ਼ਿੰਮੇਵਾਰੀ ਲੈਣ ਇਸ ਗੱਲ ਦੀ, ਤੇ ਜਿਹੜਾ ਇਸ ਪਰਿਵਾਰ ਦਾ ਮਾਨ ਸਨਮਾਨ ਬਣਦਾ ਇਹਨੂੰ ਦੇਣਾ ਚਾਹੀਦਾ।